ਮਾਮਾ ਜੀ, ਤੁਸੀਂ ਆ ਕੀ ਕਰੀ ਜਾਂਦੇ ਆ?
ਆ ਕੁਛ ਨਹੀਂ ਹੁੰਦਾ ਭਾਈ, ਕਿਹੜਾ ਕਿਸੇ ਨੂੰ ਪਤਾ ਲੱਗਦਾਗਾ, ਨਾਲੇ ਹੁਣ ਕਿਹੜਾ ਘਰ 'ਚ ਕੋਈ ਹੈਗਾਗਾ।
ਨਹੀਂ ਮਾਮਾ ਜੀ, ਤੁਸੀਂ ਜਾਓ, ਮੈਂ ਆ ਜਾਨੀ ਆ, ਤੁਸੀਂ ਬਾਹਰ ਜਾਓ।
ਮੈਂ ਹੁਣ ਇਕੱਲਾ ਨਹੀਂ ਜਾਂਦਾ, ਤੈਨੂੰ ਨਾਲ ਲੈ ਕੇ ਜਾਊਂਗਾ।
ਮਾਮਾ ਜੀ, ਕੀ ਬੋਲੀ ਜਾਂਦੇ ਹੋ?
ਦੱਸਦਾ ਤੈਨੂੰ ਮੈਂ ਕੀ ਬੋਲਦਾ, ਚੱਲ ਮੇਰੇ ਨਾਲ।
ਬਾਪੂ ਜੀ।
ਹਾਂ ਭਾਈ।
ਆਪਾਂ ਬਾਜ਼ਾਰ ਜਾਣਾ ਸੀ।
ਕੋਈ ਗੱਲ ਨਹੀਂ, ਬਸ ਚੱਲਦੇ ਆਂ। ਆ ਥੋੜਾ ਜਿਹਾ ਕੰਮ ਜਿਹਾ ਨਿਬੇੜ ਲਾਂ ਮੈਂ, ਚੱਲਦੇ ਆਂ ਫਿਰ।
ਆ ਜਾਓ ਫਿਰ, ਕਾਫੀ ਟਾਈਮ ਹੋ ਗਿਆ, ਤੁਸੀਂ ਹੁਣ ਕੰਮ ਹੀ ਕਰੀ ਜਾਂਦੇ ਹੋ, ਨਾਲੇ ਰੋਟੀ ਖਾ ਲਓ।
ਕੋਈ ਨਾ, ਰੋਟੀ ਵੀ ਖਾ ਲਾਂਗੇ। ਨਾਲੇ ਕੀ ਕੁਛ ਲੈ ਕੇ ਆਉਣਾ ਬਾਜ਼ਾਰੋਂ? ਹੂੰ।
ਥੋੜੇ ਜਿਹੇ ਸੌਦੇ ਜਿਹੇ ਹੀ ਨੇ, ਖਤਮ ਹੋਏ ਨੇ, ਮੈਨੂੰ ਇਹ ਚੱਲ ਲੈ ਹੀ ਆਈਏ ਜਾ ਕੇ।
ਓਏ ਕੱਲਾ ਸੌਦਾ ਪੱਤਾ ਕਾਹਦੇ ਵਾਸਤੇ ਲਿਆਉਣਾ, ਹੁਣ ਬਾਜ਼ਾਰ ਜਾਵਾਂਗੇ ਤਾਂ ਹੈਗੇ। ਜੇ ਕਿਸੇ ਚੀਜ਼ ਬਾਜ ਦੀ ਲੋੜ ਆ ਤੈਨੂੰ, ਕੱਪੜੇ ਲੀੜੇ ਦੀ, ਕੋਈ ਸੁਰਖੀ ਪਾਊਡਰ ਦੀ ਸੌ ਲੋੜ ਹੁੰਦੀ ਐ, ਉਹ ਲੈ ਲਈ।
ਹਾਂਜੀ। ਹਾਂਜੀ ਬਾਪੂ ਜੀ, ਨਾਲੇ ਮੈਨੂੰ ਯਾਦ ਆ ਗਿਆ ਵੀ ਆਪਾਂ ਨੇ ਵਿਆਹ ਵੀ ਜਾਣਾ ਵਾ ਤੇ ਮੈਨੂੰ ਸੂਟ ਵੀ ਲੈ ਦਿਓ ਨਾਲੇ।
ਵਿਆਹ ਵੀ ਆਪਾਂ ਦੋਹਾਂ ਨਹੀਂ ਜਾਣਾਗਾ, ਆਪਾਂ ਕਿਹੜਾ ਪਰਿਵਾਰ ਦੇ ਵਿੱਚ ਵਾਲੇ ਜਾਣੇ ਆ। ਇੱਕ ਤੂੰ ਆ ਭਾਈ, ਇੱਕ ਮੈਂ ਆ। ਮੁੰਡੇ ਦਾ ਤਾਂ ਤੈਨੂੰ ਪਤਾ ਹੀ ਆ ਫਿਰ, ਮੁੰਡਾ ਤਾਂ ਵਿਚਾਰਾ ਕੰਮ ਤੇ ਹੀ ਰਹਿੰਦਾ ਹੈ।
ਹਾਂ, ਮੈਂ ਉਹੀ ਕਹਿੰਦੀ ਸੀ ਵੀ ਆਪਾਂ ਨਾਲੇ ਕੱਪੜੇ ਲੈ ਆਵਾਂਗੇ ਫਿਰ ਅੱਜ ਹੀ।
ਹਾਂ ਹਾਂ, ਕੋਈ ਗੱਲ ਨਹੀਂ। ਨਾਲੇ ਮੁੰਡਾ ਲਾ ਲੈਂਦਾ ਫੋਨ ਫਾਨ?
ਹਾਂਜੀ, ਲਾ ਲੈਂਦਾ ਫੋਨ ਫਾਨ ਤਾਂ।
ਉਹਨੂੰ ਕਹੀਂ ਮਾੜਾ ਜਾ ਵੀ ਇਹਦੇ ਬਾਪੂ ਨਾਲ ਵੀ ਗੱਲ ਕਰ ਲਿਆ ਕਰੇ, ਮੈਨੂੰ ਤਾਂ ਪਤੰਦਰ ਫੋਨ ਘੱਟ ਹੀ ਲਾਉਂਦਾ ਹੈ। ਜੇ ਇੱਥੇ ਆਉਣ ਨੂੰ ਬਾਰੇ ਕਹਿੰਦਾ ਨਾ, ਹਜੇ ਉਹਨੂੰ ਕਿਹਾ ਨਾ ਕਰ ਵੀ ਭਈ ਆ ਜਾ, ਉਹਨੂੰ ਕਹਦੇ ਹਜੇ ਤੂੰ ਸਾਲ ਡੇਢ ਸਾਲ ਉੱਥੇ ਹੋਰ ਲਾ, ਠੀਕ ਹੈ?
ਠੀਕ ਹੈ, ਠੀਕ ਹੈ ਬਾਪੂ ਜੀ।
ਜੇ 2 ਰੁਪਈਏ ਹੋਣਗੇ ਫੇਰ ਹੀ ਇੱਥੇ ਕੋਈ ਰਹਿਣ ਸਹਿਣ ਨੂੰ ਘਰ ਬਣੂਗਾ, ਹਨਾ?
ਹਾਂਜੀ ਹਾਂਜੀ। ਹਾਂਜੀ।
ਚੱਲ ਤੂੰ ਐਂ ਕਰ, ਤੂੰ ਤਿਆਰ ਹੋ ਫਿਰ, ਠੀਕ ਹੈ?
ਹਾਂਜੀ, ਆ ਜਾਓ ਬਾਪੂ ਜੀ, ਨਾਲੇ ਰੋਟੀ ਖਾ ਲਓ।
ਹਾਂ, ਨਾਲੇ ਵੀਰਪਾਲ ਆਊਗੀ, ਧਿਆਨ ਰੱਖੀ ਉਹਦਾ।
ਅੱਛਾ, ਠੀਕ ਹੈ ਜੀ।
ਕਹਿੰਦੀ ਸੀ ਮੈਂ ਵੀ ਵਿਆਹ ਜਾਣਾਗਾ। ਚੱਲ ਬਗ ਚੱਲੂ ਨਾਲ 2 ਦਿਨ, ਕਿੱਡੀ ਗੱਲ ਆ, ਉਹ ਵੀ ਜਵਾਕੜੀ 2 ਦਿਨ ਦੇਖ ਆਊ ਵਿਆਹ।
ਅੱਛਾ। ਠੀਕ ਹੈ। ਹਾਂਜੀ ਹਾਂਜੀ।
ਬਸ ਠੀਕ ਹੈ, ਕਰ ਲਾ ਕੋਈ ਨਾ।
ਠੀਕ।
ਕੋਈ ਦਿਖਦਾ ਹੀ ਨਹੀਂ ਘਰੇ, ਕਿੱਧਰ ਗਏ ਸਾਰੇ?
ਲੈ ਉਹ ਆ ਗਈ ਲੱਗਦਾ, ਆ ਜਾ, ਉਹ ਆ ਗਈ ਉਹ ਵੀ।
ਲੈ, ਆ ਮਾਮੇ ਹੁਣੀ ਕਿਵੇਂ ਮੂੰਹ ਜੋੜੀ ਖੜੇ ਆ, ਭਾਬੀ ਵੀ ਕਿਵੇਂ ਹੱਸੀ ਜਾਂਦੀ ਆ।
ਉਹ ਲੈ, ਬੱਲੇ ਬੱਲੇ ਬੱਲੇ, ਹੋਰ ਠੀਕ ਹੈ?
ਸਤਿ ਸ਼੍ਰੀ ਅਕਾਲ ਭਾਬੀ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਮਾਮਾ ਜੀ। ਹਾਂਜੀ।
ਸਤਿ ਸ੍ਰੀ ਅਕਾਲ। ਹੋਰ ਲੇਟ ਨਹੀਂ ਹੋ ਗਈ? ਨਾਲੇ ਕਹਿੰਦੇ ਸੀ ਮੈਂ ਤਾਂ 9 ਕਾਲੀ ਬੱਸ ਤੇ ਆ ਜਾਊਂ।
ਉਹ ਮਾਮਾ ਜੀ, ਬੱਸ ਨਹੀਂ ਆਈ, ਅੱਡੇ ਤੇ ਨਾ ਕਾਫੀ ਟਾਈਮ ਖੜੀ ਰਹੀ ਮਾਨਸਾ ਮੈਂ।
ਅੱਛਾ।
ਹੋਰ ਕਿਵੇਂ ਹੋ ਤੁਸੀਂ, ਠੀਕ ਹੋ?
ਬਸ ਠੀਕ ਆ, ਹੋਰ ਸੁਣਾ, ਘਰੇ ਬੀਬੀ ਵਰਗੇ ਠੀਕ ਹੈ ਤੇਰੇ?
ਹਾਂਜੀ ਮਾਮਾ ਜੀ, ਸਾਰੇ ਠੀਕ ਠਾਕ। ਹੋਰ ਭਾਬੀ ਬਾਈ ਕਿਵੇਂ, ਠੀਕ ਆ? ਫੋਨ ਆਉਂਦਾ ਹੁੰਦਾ?
ਹਾਂ, ਸਾਰੇ ਵਧੀਆ, ਆਉਂਦਾ ਫੋਨ ਫਾਨ। ਆ ਜਾ ਬੈਠ, ਤੈਨੂੰ ਚਾਹ ਬਣਾ ਕੇ ਪਿਆਵਾਂ।
ਕੋਈ ਗੱਲ
ਉਹ ਵਿਚਾਰਾ ਉਹ ਵੀ ਕਾਹਦਾ, ਉਹ ਤਾਂ ਕੰਮ ਦੇ ਵਿੱਚ ਫਸਿਆ ਹੋਇਆ ਹੈਗਾ। ਮੈਨੂੰ ਕਹਿੰਦਾ ਸੀ, ਕਹਿੰਦਾ ਮੈਂ ਆ ਜਾਨਾ ਗਾ ਮਹੀਨੇ ਮਹੀਨੇ। ਮੈਂ ਕਿਹਾ ਕਾਹਦੇ ਵਾਸਤੇ ਹਲੇ? ਮੈਂ ਕਿਹਾ ਸਾਲ ਡੇਢ ਸਾਲ ਤੂੰ ਰਹਿ, ਇਸ ਘਰ ਦੇ ਵਿੱਚ ਮੈਂ ਹੈਗਾਗਾ, ਉਹਨੂੰ ਕੀ ਟੈਨਸ਼ਨ ਲੈਣ ਦੀ ਲੋੜ ਹੈ?
ਲੈ ਮਾਮਾ ਜੀ, ਵੀਰੇ ਨੂੰ ਕਿੰਨੇ ਸਾਲ ਤਾਂ ਹੋ ਗਏ, 2-3 ਸਾਲ ਹੋ ਗਏ, ਫੇਰ ਕੀ ਆ, ਵਿਚਾਰੇ ਨੂੰ ਆ ਜਾਣ ਦੋ, ਕਦੇ ਤਾਂ ਬੰਦੇ ਦਾ ਜੀ ਕਰਦਾ ਹੀ ਆ ਘਰੇ ਆਉਣ ਨੂੰ।
ਓਏ ਐ ਨਹੀਂ ਹੁੰਦਾ ਧੀਏ, ਮਸਾਂ ਮਸਾਂ ਤਾਂ ਕਮਾਉਣ ਲੱਗਿਆ, ਮਸਾਂ ਤਾਂ ਇਸ ਘਰ ਦੇ ਵਿੱਚੋਂ ਗਿਆ ਉਹ, ਇੰਨਾ ਪੈਸਾ ਲਾਤਾ, ਜੇ ਹਜੇ ਵੀ ਅਸੀਂ ਨਜ਼ਾਰੇ ਨਾਲ ਲਏ, ਮੇਰਾ ਮਤਲਬ ਪੈਸਾ ਟਕਾਊ ਜਿਹੜਾ ਉਹਦੇ ਸਿਰ ਤੇ। ਹੁਣ ਮਾਂ ਪਿਓ ਨੂੰ ਤਾਂ ਭਾਈ ਦੇਖ ਨਜ਼ਾਰੇ ਵਾਲਾ ਕੰਮ ਹੀ ਹੁੰਦਾ ਹੈ। ਜੇ ਪੈਸਾ ਟਕਾ ਆਊਗਾ ਤਾਂ ਅਸੀਂ ਚਾਰ ਕੰਧਾਂ ਕੱਢ ਲਾਂਗੇ, ਘਰ ਨੂੰ ਹੋਰ ਵਧਾ ਲਾਂਗੇ, ਨਹੀਂ ਜਿੱਥੇ ਹੈਗੇ ਆ ਤਾਂ ਹੈਗੇ ਆ ਬਸ।
ਹਾਂ ਮਾਮਾ ਜੀ, ਐਂ ਤਾਂ ਹੈਗਾ, ਪਰ ਫੇਰ ਕੀ ਆ, ਉਹਨੇ ਕਿਹੜਾ ਵਿਚਾਰੇ ਨੇ ਸਦਾ ਲਈ ਆਉਣਾ, ਫੇਰ ਵਗ ਜੂਗਾ। ਕੰਮ ਤਾਂ ਸਾਰੀ ਉਮਰ ਹੀ ਕਰਨੇ ਆ। ਕਿੰਨੇ ਸਾਲ ਹੋ ਗਏ ਵਿਚਾਰੇ ਨੂੰ, ਤੁਸੀਂ ਬੁਲਾ ਲਓ।
ਉਹ ਚੱਲ।
ਚੱਲ ਕੋਈ ਗੱਲ ਨਹੀਂ, ਕਰ ਦਾਂਗੇ ਫੋਨ ਵੀ, ਨਾਲੇ ਆ ਕੇ ਮਿਲ ਜਿਓ ਸਾਨੂੰ।
ਸਹੀ ਗੱਲ ਆ ਭਾਬੀ।
ਚੱਲ ਆ 6 ਮਹੀਨੇ ਤਾਂ ਉਹ ਆ ਨਹੀਂ ਸਕਦਾ ਹਜੇ ਤਾਂ।
ਹਾਂ।
ਚਲੋ ਕੋਈ ਗੱਲ ਨਹੀਂ,
ਚੱਲ ਕੋਈ ਗੱਲ ਨਹੀਂ।
ਆ ਜਾਓ, ਬਹਿ ਜਾਓ।
ਤੂੰ ਉਹ ਕਰ ਭਾਈ ਸੱਚ, ਘੈਂਟ ਜੀ ਚਾਹ ਬਣਾ ਲਾ ਕੁੜੀ ਵਾਸਤੇ, ਹਨਾ?
ਹਾਂਜੀ ਹਾਂ, ਮੈਂ ਬਣਾਉਣੀ।
ਜਾ ਤੂੰ ਚਾਹ ਬਣਾ ਲਾ। ਚੱਲ ਬਾਗ ਚੱਲ ਅੰਦਰ ਧੀਏ, ਮੈਂ ਆ ਗਿਆ 1 ਮਿੰਟ ਚ, ਮੈਂ ਥੋੜਾ ਜਿਹਾ ਕਰਾ ਦਾ ਕੰਮ ਨੂੰਹ ਨਾਲ, ਹਨਾ?
ਬਸ ਚਾਹ ਹੀ ਬਣਾਉਣੀ ਆ, ਉਹ ਆਪੇ ਬਣਾ ਲੈਣਗੇ।
ਓਏ ਉਹ ਕਿੱਥੇ ਬਣਾਉਂਦੀ ਆ ਚਾਹ, ਤਾਂ ਪੁੱਤ ਮੈਂ ਹੀ ਬਣਾਉਣਾਗਾ।
ਅੱਜ ਆਪਾਂ ਮਾਮਾ ਭਾਂਜੀ ਬੈਠ ਕੇ ਗੱਲਾਂ ਕਰ ਲੈ।
ਉਹ ਤਾਂ ਸਵੇਰੇ ਵੀ ਨਹੀਂ ਬਣਾਉਂਦੀ ਚਾਹ, ਕਰਕੇ ਉਹਨੂੰ ਮੈਂ ਪਿਆਉਣਾਗਾ, ਉਹ ਤਾਂ ਬਣਾਉਂਦੀ ਨਹੀਂ ਚਾਹ ਚੂ ਜੀ।
ਕਿਉਂ? ਲੈ
ਉਹ ਬਸ ਇਹੋ ਜਿਹਾ ਮਤਾ ਹੀ ਆ ਉਹਦਾ ਸ਼ੁਰੂ ਤੋਂ। ਪਹਿਲਾਂ ਮੁੰਡਾ ਬਣਾਉਂਦਾ ਹੁੰਦਾ ਸੀ, ਹੁਣ ਮੈਂ ਬਣਾ ਲੈਣਾ। ਨਾਲੇ ਸਾਡੇ 'ਚ ਕਿਹੜਾ ਕੋਈ ਹੁਣ ਫਰਕ ਆ ਵਾਲਾ, ਦੋ ਜੀ ਦੋ ਤਾਂ ਜੀ ਅਸੀਂ ਘਰੇ, ਇੱਕ ਦੂਜੇ ਨਾਲ ਵਧੀਆ ਪਿਆਰ ਨਾਲ ਰਹਿੰਦੇ ਆ ਹੱਸ ਖੇਡ ਕੇ।
ਹਾਂ ਮਾਮਾ ਜੀ, ਉਹ ਤਾਂ ਮੈਂ ਦੇਖ ਲਿਆ ਸੀ, ਵਧੀਆ ਪਿਆਰ ਨਾਲ ਰਹਿੰਦੇ ਹੋ ਤੁਸੀਂ ਤਾਂ।
ਚੱਲ ਬਸ ਚੱਲ, ਚਾਹ ਭਾਈ ਵਧੀਆ ਸਵਾਦ ਜੀ ਬਣਾਉਣੀ, ਠੀਕ ਆ?
ਬਾਪੂ ਜੀ, ਉਹ ਤਾਂ ਠੀਕ ਆ, ਹੁਣ ਚਾਹ ਨਾ ਦਵਾਂ ਕੀ ਖਾਣ ਵਾਸਤੇ ਨਾਲ?
ਉਹ ਕੁਛ ਖਾਣ ਵਾਸਤੇ ਬਣਾ ਲਾ ਭਾਈ। ਚੱਲ ਤੂੰ ਚਾਹ ਬਣਾ, ਮੈਂ ਜਾਣਾ ਉਹਦੇ ਕੋਲ, ਠੀਕ ਹੈ?
ਹਾਂ, ਠੀਕ ਆ।
ਠੀਕ ਹੈ, ਚਾਹ।
ਮੈਨੂੰ ਹੀ ਕੁਛ ਗਲਤ ਜਿਹਾ ਲੱਗਦਾ ਕਿ ਸੱਚੀ ਕੁਛ ਗਲਤ ਆ, ਪਤਾ ਨਹੀਂ ਕਿਉਂ। ਮੈਨੂੰ ਤਾਂ ਨਾ ਮਾਮੇ ਨੂੰ ਤੇ ਭਾਬੀ ਨੂੰ ਦੇਖ ਕੇ ਨਾ ਬੜਾ ਅਜੀਬ ਜਿਹਾ ਲੱਗਿਆ।
ਆਏ ਹਾਏ, ਓਹ।
ਮਾਮਾ ਜੀ, ਕਰਾਏ ਭਾਬੀ ਨਾਲ ਕੰਮ?
ਹੋਰ ਕਰਾਇਆ ਬਸ ਪੁੱਤ। ਉਹ ਫਿਰ ਆਏ ਆ, ਐਵੇਂ ਨਾ ਕੱਲੀ ਔਖੀ ਹੋਈ ਜਾਂਦੀ ਆ। ਫਿਰ ਪਹਿਲਾਂ ਚਾਦਰ ਚੂਦਰ ਜਿਹੀ ਵਿਛਾ ਕੇ ਹਟਿਆ ਆ, ਝਾੜੂ ਝੂੜੂ ਲਾਇਆ ਇੱਥੇ, ਮਸਾਂ ਕਰਦਾ ਮੈਂ ਤਾਂ ਕੰਮ ਧੰਦੇ, ਬਹੁਤ ਔਖਾ ਮੈਨੂੰ ਤਾਂ।
ਮੈਂ ਤਾਂ ਤੁਹਾਡੇ ਤੇ ਹੈਰਾਨ ਆ, ਤੁਸੀਂ ਕੰਮ ਕਾਹਤੋਂ ਕਰਦੇ ਹੁੰਦੇ ਆ? ਨਾਲੇ ਭਾਬੀ ਕਾਹਦੇ ਵਾਸਤੇ, ਉਹਨੂੰ ਕਿਹਾ ਕਰੋ ਨਾ ਸਾਰੇ ਕੰਮ ਉਹ ਆਪ ਕਰਿਆ ਕਰੇ। ਆ ਬੁੜੀਆਂ ਵਾਲੇ ਕੰਮ ਬੰਦਾ ਕਰਦਾ ਕਿਤੇ ਸੋਹਣਾ ਲੱਗਦਾ?
ਓਹੋ, ਕਿਹੋ ਜਿਹੀ ਗੱਲਾਂ ਕਰਦੀਆਂ ਤੂੰ? ਉਹ ਕੰਮਾਂ ਦੀ ਗੱਲ ਨਹੀਂ ਹੈਗੀ, ਉਹ ਮੈਨੂੰ ਆਏ ਆ ਵੀ ਇਹ ਐ ਨਾ ਸੋਚੇ ਖਰੇ ਵੀ ਮੁੰਡਾ ਤੋਰਤਾ ਬਾਹਰ ਤੇ ਮੈਥੋਂ ਕਰਾਉਂਦੇ ਆ ਘਰ ਦੇ ਕੰਮ, ਤੇ ਮੇਰਾ ਸਹੁਰਾ ਤਾਂ ਬੇਲੀਆਂ ਪਾੜਦਾ ਇੱਥੇ, ਵਿਹਲਾ ਬਹਿ ਬਹਿ ਖਾਂਦਾ ਗਾ।
ਤੇ
ਤਾਂ ਕਰਕੇ ਮੈਂ ਤਾਂ ਜਿੰਨਾ ਕੰਮ ਹੁੰਦਾ ਭਾਈ ਆਪਾਂ ਤਾਂ ਕਰੀ ਜਾਂਦੇ ਆ।
ਓਹੋ,
ਉਹ ਨਾਲੇ ਥੋੜ੍ਹੀ ਜਿਹੀ ਪੋਲੀ ਜ਼ਿਆਦਾ ਆ ਗਈ, ਇੰਨੇ ਕੰਮ ਵਾਲੀ ਕਿੱਥੇ ਆ ਉਹ?
ਲੈ ਤੁਸੀਂ ਕਾਹਤੋਂ ਇੰਨਾ ਸੋਚਦੇ ਆ, ਆਪੇ ਕਰੀ ਜਾਇਆ ਕਰੂ, ਹੌਲੀ ਹੌਲੀ ਕੰਮ ਕਰ ਲੂਗੀ। ਨਾਲੇ ਮੈਨੂੰ ਮੰਮੀ ਤਾਂ ਐਂ ਕਹਿੰਦੀ ਸੀਗੀ ਵੀ ਤੇਰੀ ਭਾਬੀ ਤਾਂ ਬਾਹਲੀ ਚੰਗੀ ਆ, ਸਾਰਾ ਕੰਮ ਆਪ ਹੀ ਕਰ ਲੈਂਦੀ ਆ, ਕੋਈ ਗੋਹੇ ਕੂੜੇ ਵਾਲੇ ਵੀ ਨਹੀਂ ਰੱਖਣ ਦਿੰਦੀ ਉਹ। ਤੇ ਮਾਮਾ ਜੀ ਇੱਥੇ ਆ ਕੇ ਤਾਂ ਜਦੋਂ ਮੈਂ ਦੇਖਿਆ ਤੁਸੀਂ ਆਪ ਕੰਮ ਕਰਦੇ ਆ, ਮੈਨੂੰ ਤਾਂ ਐਂ ਲੱਗਦਾ ਤੁਸੀਂ ਨਾ ਕੋਈ ਕੰਮ ਵਾਲੀ ਰੱਖ ਲਓ ਜੇ ਉਹ ਨਹੀਂ ਕੰਮ ਕਰ ਸਕਦੀ।
ਓਏ ਕੰਮ ਕੁੰਮ ਵਾਲੀਆਂ ਕਿੱਥੇ ਖੜਦੀਆਂ ਨੇ ਕੁੜੀਏ, ਕੰਮ ਕੁੰਮ ਵਾਲੀਆਂ ਸਭ ਕੁਛ ਭਾਲਦੀਆਂ, ਦੁੱਧ ਲੈ ਕੇ ਜਾਵਾਂਗੇ, 5000 ਰੁਪਏ ਮਹੀਨਾ ਲਵਾਂਗੇ, ਇੰਨਾ ਭਾਈ ਕੌਣ ਚੱਲਦਾ ਹੈ? ਨਾਲੇ ਇਸ ਤਾਂ ਦੋਹੇ ਜੀ ਸੁਖੀ ਆ ਇੱਥੇ ਪੂਰਾ, ਸਾਨੂੰ ਕੀ ਲੋੜ ਆ ਕਿਸੇ ਦੀ? ਅਸੀਂ ਤਾਂ ਠੀਕ ਆ ਬਸ, ਜਿਵੇਂ ਚੱਲਦਾ ਕੰਮ ਚੱਲੀ ਜਾਂਦੇ, ਕਾਹਦੇ ਪਿੱਛੇ ਛੇੜਨਾ ਐਵੇਂ?
ਉਹ ਨਹੀਂ ਨਹੀਂ ਮਾਮਾ ਜੀ, ਫਿਰ ਵੀ ਨਾਲੇ ਤੁਸੀਂ ਹੁਣ ਇਸ ਉਮਰ 'ਚ ਕੰਮ ਕਰਦੇ ਕੋਈ ਸੋਹਣੇ ਥੋੜ੍ਹੀ ਲੱਗਦੇ ਹੋ, ਆਂਢ ਗੁਆਂਢ ਵੀ ਕੀ ਕਹਿੰਦਾ ਹੋਊਗਾ।
ਚੱਲ ਕੋਈ ਨਾ, ਮੈਂ ਘਰੇ ਘਰੇ ਨਾ ਪਕਾਈ ਮਾਰਦੀ ਕਿਤੇ, ਕਿਤੇ ਮੈਂ ਤੇਰੀ ਬੀਬੀ ਗੁੱਸਾ ਕਰ ਜੇ ਵੀ ਹਾਏ ਇੰਨਾ ਨਾ ਭਰਾ ਮੇਰਾ ਕੰਮ ਕਰਦਾ ਗਾ, ਠੀਕ ਹੈ?
ਲੈ ਫਿਰ ਹੁਣ ਮਾਮਾ ਜੀ ਪਤਾ ਲੱਗਣੋਂ ਗੱਲ ਰਹਿੰਦੀ ਹੁੰਦੀ ਹੈ ਕਿਤੇ।
ਉਹ ਤੂੰ ਨਾ ਗੱਲ ਕਰੀ ਕੁੜੀਏ, ਬਸ ਪਤਾ ਊਂ ਲੱਗਦਾ ਉਹਨੂੰ ਲੱਗੀ ਜਾਵੇ, ਠੀਕ ਆ?
ਚਲ ਮੈਂ ਗੱਲ ਨਹੀਂ ਕਰਦੀ, ਬਸ ਅੱਜ ਤੋਂ ਬਾਅਦ ਨਾ ਤੁਸੀਂ ਕੋਈ ਕੰਮ ਨਹੀਂ ਕਰਨਾ, ਨਾਲੇ ਮੈਂ ਰਹੂੰਗੀ 4-5 ਦਿਨ ਇੱਥੇ।
ਉਹ ਚੱਲ ਕੋਈ ਗੱਲ ਨਹੀਂ, ਫਿਰ ਤੂੰ ਵਿਆਹ ਕਰਕੇ ਤਾਂ ਆਈ ਆ, ਵਿਆਹ ਹੁਣ ਦੇਖ ਕੇ ਹੀ ਜਾਏਂਗੀ।
ਹਾਂ,
ਪਰਸੋਂ ਚੌਥੇ ਜਾਣਾ ਆਪਾਂ। ਚੱਲ ਮੈਂ ਇਹ ਕਹਿੰਦਾ ਸੀਗਾ, ਅਸੀਂ ਨਾ ਥੋੜ੍ਹਾ ਜਿਹਾ ਸ਼ਹਿਰ ਜਾ ਆਈਏ, ਠੀਕ ਹੈ? ਤੂੰ ਘਰੇ ਹੀ ਰਹਿ।
ਕੀ ਕਰਨ ਜਾਣਾ ਸ਼ਹਿਰ? ਹਜੇ ਤੁਸੀਂ ਕੱਪੜਾ ਲੀੜਾ ਲੈ ਕੇ ਨਹੀਂ ਆਏ?
ਨਾ ਕੱਪੜਾ ਲੀੜੇ ਤਾਂ ਲੈ ਆਏ ਸੀ, ਉਹਨੂੰ ਕਹਿੰਦੀ ਸੀ ਵੀ ਸੌਦਾ ਸੂਦਾ ਲੈ ਕੇ ਆਉਣਾ ਗਾ, ਸਾਨੂੰ ਲੱਗ ਜਾਣਗੇ 2 ਘੰਟੇ, ਨਹੀਂ ਤੈਨੂੰ ਵੀ ਲੈ ਜਾਂਦੇ, ਅਸੀਂ ਮੋਟਰਸਾਈਕਲ ਤੇ ਜਾਵਾਂਗੇ।
ਤੇ ਫਿਰ ਕੀ ਆ, ਬਹਿ ਜੂੰਗੀ ਮੈਂ ਵੀ ਮਾਮਾ ਜੀ, ਨਾਲੇ ਘਰੇ ਮੇਰਾ ਕਿੱਥੇ ਜੀ ਲੱਗੂਗਾ।
ਓਏ ਨਾ ਨਾ, ਓਏ ਔਖੀ ਹੋਏਗੀ ਧੀਏ, ਮੰਨੀ ਦੀ ਹੁੰਦੀ ਹੈ ਗੱਲ, ਸਾਨੂੰ ਦੋਹਾਂ ਨੂੰ ਜਾਣ ਦੇ, ਅਸੀਂ ਕੋਈ ਜ਼ਰੂਰੀ ਕੰਮ ਹੋਰ ਵੀ ਕਰਕੇ ਆਵਾਂਗੇ ਫਿਰ। ਹੂੰ।
ਮਾਮਾ ਜੀ ਮੈਂ ਤਾਂ ਨਾ ਤੁਹਾਨੂੰ ਐਂ ਕਹਿੰਦੀ ਸੀ, ਮੈਂ ਤੇ ਭਾਬੀ ਬੱਸ ਤੇ ਚੱਲ ਜਾਂਦੇ ਆ।
ਓਏ ਉਹ ਬੱਸਾਂ ਵਾਲੀ ਕਿੱਥੇ ਐ? ਬੱਸਾਂ ਤੇ ਤਾਂ ਡੀਕੇ ਜੇ 5 ਮਿੰਟ ਬੱਸ ਲੇਟ ਹੋ ਗਈ, ਨਹੀਂ ਪਤਾ ਲੜਨ ਲੱਗ ਜੇ ਮੈਨੂੰ ਫੋਨ ਲਾ ਲੇ ਵੀ ਤੁਸੀਂ ਛੇਤੀ ਆਓ, ਮੈਨੂੰ ਲੈ ਕੇ ਜਾਓ। ਉਹ ਨਹੀਂ ਰਹਿੰਦੀ ਇੰਨਾ ਟਾਈਮ, ਉਹ ਤਾਂ ਬਹੁਤ ਗੁੱਸੇ ਵਾਲੀ ਆ, ਮੈਨੂੰ ਉਹਦੇ ਸੁਭਾਅ ਦਾ ਪਤਾ ਚੰਗੀ ਤਰ੍ਹਾਂ।
ਚਲੋ ਕੋਈ ਨਹੀਂ ਮਾਮਾ ਜੀ, ਮਰਜ਼ੀ ਆ ਤੁਹਾਡੀ। ਫਿਰ ਜੇ ਮੈਨੂੰ ਐਂ ਪਤਾ ਹੁੰਦਾ ਨਾ ਅੱਜ ਤੁਸੀਂ ਬਾਜ਼ਾਰ ਜਾਣਾ, ਮੈਂ ਤਾਂ ਕੱਲ ਨੂੰ ਹੀ ਆ ਜਾਂਦੀ।
ਓਏ ਚੱਲ ਕੋਈ ਨਾ, ਰਹਿ ਹੁਣ 2-4 ਦਿਨ, ਜਿੰਨਾ ਚਿਰ ਵਿਆਹ ਨਹੀਂ ਦੇਖਿਆ ਜਾਂਦਾ। ਚੱਲ ਚੱਲਦਾ ਮੈਂ, ਦੇਖਦਾ ਕੀ ਕਰੀ ਜਾਂਦੀ ਐ। ਸੱਚ ਚਾਹ ਬਣ ਗਈ ਹੋਣੀ ਐ, ਦੁੱਧ ਦੱਧ ਪਾ ਕੇ ਮੈਂ ਲਿਆਉਣਾ ਚਾਹ ਤੇਰੇ ਵਾਸਤੇ, ਠੀਕ ਹੈ?
ਕੋਈ ਨਹੀਂ, ਤੁਸੀਂ ਭਾਬੀ ਨੂੰ ਬੋਲ ਮਾਰ ਦੋ ਹੀ ਲਿਆ ਦੂਗੀ।
ਚੱਲ ਹਾਂ, ਉਹਨੂੰ ਭੇਜ ਦੇਣਾ ਮੈਂ ਕਰਾਂ ਫਿਰ ਚਾਹ ਚੂਹ ਦਾ ਪਾਉਣਾ ਜਾ ਕੇ, ਹਨਾ?
ਚੰਗਾ ਬਾਏ ਜੀ।
ਚੱਲ ਵਿਚਾਰੀ ਪਤਾ ਨਹੀਂ ਕੀ ਕਰੀ ਜਾਂਦੀ ਹੋ। ਆਏ ਹਾਏ, ਉਹ ਬਣ ਗਈ ਭਾਈ ਚਾਹ।
ਮੈਂ ਤਾਂ ਮਾਮੇ ਤੇ ਹੈਰਾਨ ਆ, ਹੱਦ ਹੋ ਗਈ ਲੈ, ਇੰਨਾ ਕੰਮ ਕੌਣ ਕਰਦਾ ਹੁੰਦਾ? ਮੈਨੂੰ ਤਾਂ ਨਾ ਗੱਲ ਕੁਛ ਠੀਕ ਨਹੀਂ ਲੱਗਦੀ।
ਅੱਜ ਵੀ ਸਾਰੇ ਨਾ ਸੁੱਕ ਹੀ ਗਏ।
ਅਮਨ।
ਹਾਂਜੀ ਬਾਪੂ ਜੀ।
ਉਹ ਭਾਈ ਐਂ ਕਹਿੰਦਾ ਸੀ, ਚਾਹ ਲੈ ਜਾਂਦੀ, 10 ਮਿੰਟ ਬਹਿ ਜਾਂਦੀ ਉਹਦੇ ਕੋਲੇ।
ਹੋ ਹਾਂਜੀ ਬਾਪੂ ਜੀ, ਮੈਂ ਤਾਂ ਦੁੱਧ ਪਾਉਣਾ ਸੀ, ਮੈਂ ਤਾਂ ਭੁੱਲ ਗਈ। ਮੈਂ ਤਾਂ ਇੱਧਰ ਆ ਕੇ ਪਿਆਜ਼ ਜੇ ਦੇਖਣ ਲੱਗ ਗਈ।
ਚੱਲ ਕੋਈ ਗੱਲ ਨਹੀਂ, ਚਾਹ ਪਾ ਕੇ ਲੈ ਜਾ, ਨਾਲੇ 10 ਮਿੰਟ ਬਹਿ ਜਾ ਤੇ ਕੋਈ ਗੱਲਾਂ ਬਾਤਾਂ ਕਰ ਲੈ। ਫਿਰ ਆਇਆ ਨਾ ਆਪਾਂ ਬਾਜ਼ਾਰ ਜਾਣਾਗਾ, ਔਖਾ ਹੋ ਜਾਊਗਾ ਐਵੇਂ ਕਾਹਦੇ ਪਿੱਛੇ।
ਨਾ ਨਾ, ਕੋਈ ਨਾ ਬਾਪੂ ਜੀ, ਮੈਂ ਦਿੰਨੀ ਆ ਨਾਲੇ ਚਾਹ ਉਹਨੂੰ।
ਨਾਲੇ ਕੱਲੀ ਬੈਠੀ ਉਹ ਬੁੜ ਬੁੜ ਜੇ ਪਹਿਲਾਂ ਕਰੀ ਜਾਂਦੀ ਸੀ, ਤੇ ਜਾ ਕੇ ਮੈਂ ਖੰਗੂਰਾ ਜਾ ਮਾਰਿਆ, ਫੇਰ ਸੱਟ ਜਾ ਹੋ ਕੇ ਬੈਠੀ ਆ। ਕਿਤੇ ਉਹਦੇ ਦਿਮਾਗ 'ਚ ਕੁਝ ਹੋਰ ਤਾਂ ਨਹੀਂ ਚੱਲੀ ਜਾਂਦਾ?
ਅੱਛਾ, ਕੋਈ ਨਾ, ਮੈਂ ਕਰਦੀ ਆ ਬਾਪੂ ਜੀ ਜਾ ਕੇ ਗੱਲ। ਹਾਂ, ਤੁਹਾਨੂੰ ਵੀ ਦੇ ਦਾਂ ਚਾਹ ਤਾਂ?
ਚਲੋ ਕਰ। ਚਾਹ ਮੈਂ ਤਾਂ ਆਪੇ ਜਾ ਕੇ ਪੀ ਲੂੰ, ਤੁਸੀਂ ਆਪਦੇ ਦੋਨੇ ਜਣੇ ਚਾਹ ਪਾ ਕੇ ਲੈ ਜਾਓ। ਤੇ ਐਂ ਕਰ ਫਿਰ ਤਿਆਰ ਹੋ ਜੀ, ਠੀਕ ਹੈ?
ਠੀਕ ਹੈ।
ਫਿਰ ਚੱਲਾਂਗੇ ਆਪਾਂ। ਚੱਲ ਮੈਂ ਤਾਂ ਕਹਿਣਾ ਤਿਆਰ ਹੋਣ ਨੂੰ ਰਹਿਣ ਦੇ, ਐਂ ਚੱਲਦੇ ਆ, ਨਾਲੇ ਆਪਾਂ ਨੂੰ ਉੱਥੇ ਟਾਈਮ ਲੱਗੂਗਾ, ਠੀਕ ਹੈ?
ਹਾਂ, ਇੱਦਾਂ ਹੀ ਚੱਲ ਜਾਂਦੀ ਆ। ਹਾਂ ਠੀਕ ਹੈ।
ਇਸ ਹਿਸਾਬ ਨਾਲ ਉਹਨੂੰ ਗੱਲ ਕਹੀਂ ਵੀ 2-3 ਘੰਟੇ ਤੇ ਬੈਠੀ ਰਹੇ, ਕਿਤੇ ਮੈਂ ਬਾਅਦ ਚ ਫੋਨ ਲਾਈ ਜਾਵੇ ਆਪਾਂ ਨੂੰ।
ਨਾ ਕੋਈ ਗੱਲ ਨਹੀਂ, ਮੈਂ ਕਹਿ ਦਿੰਦੀ।
ਠੀਕ ਆ, ਚੱਲ ਲੈ ਜਾ, ਫੜਾ ਚਾਹ ਉਹਨੂੰ। ਹੋ ਜਾਣ ਦੇ ਤਿਆਰ ਨਾ ਉਹਨੂੰ, ਫਿਰ ਚੱਲਾਂਗੇ ਸ਼ਹਿਰ, 2-3 ਘੰਟੇ ਲਾ ਕੇ ਆਵਾਂਗੇ।
ਹੋਰ ਵੀਰਪਾਲ, ਘਰੇ ਸਾਰੇ ਠੀਕ ਸੀ?
ਹਾਂ ਭਾਬੀ, ਸਾਰੇ ਠੀਕ ਠਾਕ, ਵਧੀਆ, ਤੁਸੀਂ ਦੱਸੋ?
ਵਧੀਆ, ਸਾਰੇ ਠੀਕ ਨੇ।
ਹਾਂ, ਉਹ ਤਾਂ ਮੈਨੂੰ ਲੱਗ ਗਿਆ ਪਤਾ, ਠੀਕ ਆ, ਸਾਰੇ ਠੀਕ ਹੀ ਰਹਿਣੇ ਚਾਹੀਦੇ ਆ। ਤੇ ਭਾਬੀ, ਮੈਂ ਤੁਹਾਨੂੰ ਐਂ ਕਹਿੰਦੀ ਸੀ, ਸਾਰੇ ਕੰਮ ਮਾਮਾ ਹੀ ਕਰਦਾ, ਤੁਸੀਂ ਆਪ ਨਹੀਂ ਕੋਈ ਕੰਮ ਕਰਦੇ?
ਹਾਂ, ਸਾਰੇ ਕੰਮ ਬਾਪੂ ਜੀ ਕਰਦੇ ਨੇ। ਕਿਤੇ ਜਾਣਾ ਆਉਣਾ, ਬਾਜ਼ਾਰ ਜਿਵੇਂ ਜਾਣਾ ਜਾਂ ਕੋਈ ਚੀਜ਼ ਖਰੀਦਣ ਜਾਣੀ ਆ ਜਾਂ ਕਿਤੇ ਖੇਤ ਜਾਣਾ।
ਉਹ ਨਹੀਂ ਕਹਿੰਦੀ ਮੈਂ ਘਰ ਦੇ ਕੰਮ ਕਹਿੰਦੀ ਆ। ਮਾਮਾ ਕਹਿੰਦਾ ਸੀ ਮੈਂ ਚਾਦਰ ਜੀ ਵਿਛਾ ਕੇ ਝਾੜੂ ਲਾ ਕੇ ਹਟਿਆ ਸੀ ਫਿਰ।
ਅੱਛਾ, ਦੱਸਿਆ ਕੀ ਸੀ, ਬਾਪੂ ਜੀ ਨੂੰ ਮੈਂ ਕਿਹਾ ਸੀ ਵੀ ਆਪਾਂ ਜਾਣਾ ਬਾਜ਼ਾਰ, ਵਿਆਹ ਨਹੀਂ ਸੀ, ਵਿਆਹ ਵਾਸਤੇ ਕੱਪੜੇ ਕੁੱਪੜੇ ਲੈਣ ਜਾਣਾ ਸੀ।
ਵਿਆਹ, ਹਾਂਜੀ, ਹਾਂ ਹਾਂ।
ਤੇ ਬਾਪੂ ਜੀ ਮੈਨੂੰ ਕਹਿੰਦੇ ਸੀ ਵੀ ਤੂੰ ਰਸੋਈ ਦਾ ਨਿਬੇੜ ਲਾ, ਮੈਂ ਚਾਦਰਾਂ ਚੁਦਰਾਂ ਝਾੜ ਦੇਣਾ। ਇੱਕ ਗੱਲ ਆ, ਬਾਪੂ ਜੀ ਤਾਂ ਬਾਹਲੇ ਹੀ ਵਧੀਆ ਨੇ। ਅੱਜ ਤੱਕ ਨਾ ਮੈਨੂੰ ਤੇਰੇ ਵੀਰੇ ਦੀ ਕਮੀ ਮਹਿਸੂਸ ਨਹੀਂ ਹੋਣ ਦਿੱਤੀ। ਸਾਰੇ ਕੰਮ ਮੂਹਰੇ ਲੱਗ ਕੇ ਭੱਜ ਭੱਜ ਕੇ ਸਾਰੇ ਖੁਦ ਹੀ ਕਰ ਦਿੰਦੇ ਨੇ।
ਅੱਛਾ, ਪਰ ਐਂ ਆ ਭਾਬੀ, ਫਿਰ ਵੀ ਹੁਣ ਆਂਢ ਗੁਆਂਢ ਤਾਂ ਦੇਖਦਾ ਹੀ ਹੋਊਗਾ, ਚੰਗਾ ਜਿਹਾ ਨਹੀਂ ਲੱਗਦਾ ਨਾ।
ਹੂੰ।
ਰਿਸ਼ਤੇ 'ਚ ਤੁਹਾਡਾ ਸਹੁਰਾ ਲੱਗਦਾ ਗਾ, ਸਹੁਰੇ ਤੋਂ ਕੋਈ ਘਰ ਦੇ ਕੰਮ ਥੋੜ੍ਹੀ ਕਰਾਉਂਦਾ ਹੁੰਦਾ।
ਫਿਰ ਕੀ ਹੈ, ਸਹੁਰਾ ਕਿਹੜਾ ਬੇਗਾਨਾ? ਸਹੁਰਾ ਵੀ ਤਾਂ ਮੇਰਾ ਆਪਦਾ ਹੀ ਆ। ਮੈਂ ਤਾਂ ਕਦੀ ਬੇਗਾਨਾ ਸਮਝਿਆ ਨਹੀਂ ਤੇ ਨਾ ਕਦੀ ਉਹਨਾਂ ਨੇ ਮੈਨੂੰ ਬੇਗਾਨੀ ਸਮਝਿਆ। ਸਾਡਾ ਤਾਂ ਬਹੁਤ ਜ਼ਿਆਦਾ ਪਿਆਰ ਆ ਆਪਸ ਵਿੱਚ।
ਹਾਂ ਭਾਬੀ, ਉਹ ਤਾਂ ਮੈਨੂੰ ਪਤਾ, ਪਰ ਫਿਰ ਵੀ ਹੁਣ ਤੁਸੀਂ ਦੇਖੋ, ਜੇ ਇਹੀ ਗੱਲਾਂ ਮੇਰੀ ਮੰਮੀ ਨੂੰ ਪਤਾ ਲੱਗਣਗੀਆਂ, ਉਹ ਕੀ ਸੋਚੂਗੀ ਵੀ ਮੇਰਾ ਭਰਾ ਆਪਦੀ ਨੂੰਹ ਮੂਹਰੇ ਨੌਕਰਾਂ ਵਾਂਗੂ ਕੰਮ ਪਤਾ ਨਹੀਂ ਕਿਉਂ ਕਰਦਾ।
ਨਾ, ਨੌਕਰਾਂ ਵਾਂਗੂ ਕਿੱਥੇ, ਲੈ, ਅਸੀਂ ਤਾਂ ਆਪਦਾ ਸਮਝ ਕੇ ਕਰਦੇ ਆ। ਹੁਣ ਕੀ ਬਾਪੂ ਜੀ ਮੈਨੂੰ ਨੌਕਰ ਸਮਝਣਗੇ ਵੀ ਮੈਂ ਘਰ 'ਚ ਰੋਟੀ ਪਾਣੀ ਕਰਦੀ ਆ? ਐ ਨਹੀਂ ਹੁੰਦਾ ਵੀਰਪਾਲ।
ਭਾਬੀ, ਪਤਾ ਕੀ ਆ, ਹੁਣ ਤੁਹਾਨੂੰ ਪਤਾ ਆਹ ਘਰ ਦੇ ਕੰਮ ਤਾਂ ਬੁੜੀਆਂ ਹੀ ਕਰਦੀਆਂ ਸੋਹਣੀਆਂ ਲੱਗਦੀਆਂ ਗੀਆਂ। ਹੁਣ ਫਿਰ ਮਾਮੇ ਦੀ ਉਮਰ ਥੋੜੀ ਆ ਕੋਈ।
ਉਹ ਗੱਲ ਉਹ ਤਾਂ ਤੇਰੀ ਗੱਲ ਮੈਂ ਮੰਨਦੀ ਆ, ਪਰ ਦੱਸਿਆ ਕੀ ਆ, ਬਾਪੂ ਜੀ ਨੂੰ ਵੀ ਐ ਹੁੰਦਾ, ਬਾਪੂ ਜੀ ਕੋ ਵੀ ਕੌਣ ਆ ਇੱਕ ਮੇਰੇ ਤੋਂ ਬਿਨਾਂ। ਅਸੀਂ ਤਾਂ ਦੋਨੋਂ ਜਣੇ ਰਲ ਕੇ ਜਲਦੀ ਜਲਦੀ ਕੰਮ ਨਿਬੇੜ ਕੇ ਨਾ ਫਿਰ ਬੈਠ ਕੇ ਗੱਲਾਂ ਮਾਰਦੇ ਆ ਦੋਨੋਂ ਜਣੇ। ਚਾਹ ਪੀਣੀ ਆ ਅਸੀਂ ਤਾਂ ਇਕੱਠੇ ਬੈਠ ਕੇ ਪੀਂਦੇ ਆ, ਰੋਟੀ ਖਾਣੀ ਆ ਅਸੀਂ ਤਾਂ ਇਕੱਠੇ ਬੈਠਦੇ ਆ। ਅਸੀਂ ਤਾਂ ਇੱਕ ਦੂਜੇ ਤੋਂ ਇੱਕ ਪਲ ਵੀ ਦੂਰ ਨਹੀਂ ਹੁੰਦੇ।
ਹਾਂ, ਚੱਲ ਵਧੀਆ ਗੱਲ ਆ। ਭਾਬੀ, ਤੁਹਾਨੂੰ ਵੀਰੇ ਦੀ ਯਾਦ ਨਹੀਂ ਆਉਂਦੀ?
ਨਹੀਂ, ਯਾਦ ਤਾਂ ਬਹੁਤ ਆਉਂਦੀ ਆ, ਪਰ ਮੈਂ ਤੈਨੂੰ ਸੱਚ ਦੱਸਾਂ, ਬਾਪੂ ਜੀ ਨੇ ਕਦੀ ਮੈਨੂੰ ਮਹਿਸੂਸ ਨਹੀਂ ਹੋਣ ਦਿੱਤਾ। ਬਾਪੂ ਜੀ ਤਾਂ ਇਹ ਕਹਿੰਦੇ ਨੇ ਵੀ ਕੋਈ ਨਾ, ਉਹ ਗਿਆ ਵਾ, ਉਹਨੂੰ ਕੰਮ ਕਰ ਲੈਣ ਦੇ, ਨਾਲੇ ਆਪਣਾ ਵੀ ਘਰ-ਬਾਰ ਸੋਹਣਾ ਬਣ ਗਿਆ ਹੁਣ, ਵੀ ਜੇ ਉਹ ਕੰਮ ਕਰੂਗਾ ਤਾਂ ਹੀ ਆ।
ਉਹ ਤਾਂ ਠੀਕ ਆ, ਪਰ ਫਿਰ ਵੀ ਉਹਦੇ ਨਾਲ ਤੁਸੀਂ ਇਸ ਘਰ 'ਚ ਵਿਆਹ ਕੇ ਆਏ ਸੀ, ਜੀ ਲਾਉਣਾ ਤਾਂ ਔਖਾ ਹੀ ਆ। ਬਾਪੂ ਦਾ ਜੀ ਕਿਹੜਾ ਲੱਗਦਾ ਹੋਊਗਾ ਵੀਰੇ ਬਿਨਾਂ? ਤੁਸੀਂ ਉਹਨੂੰ ਬੁਲਾ ਲਓ, ਵਿਚਾਰਾ ਲਾ ਜੂਗਾ ਕੋਈ 10-20 ਦਿਨ, ਮਹੀਨਾ। ਨਾਲੇ ਵੀਰੇ ਨੂੰ ਤਾਂ 3 ਸਾਲ ਹੋ ਗਏ ਗਏ ਨੂੰ। ਹੁਣ ਤਾਂ ਮੈਨੂੰ ਵੀ ਐਂ ਲੱਗਦਾ ਵੀ ਵੀਰੇ ਨੂੰ ਮਿਲੇ ਅੱਗੇ ਜਾਂ ਉਹ ਆ ਜੇ ਇੱਥੇ। ਮੈਂ ਤਾਂ ਤਾਂ ਹੀ ਆਈ ਸੀ ਇੱਥੇ, ਮੈਂ ਕਿਹਾ ਚੱਲ ਵੀਰੇ ਨਾਲ ਗੱਲ-ਗੁੱਲ ਤਾਂ ਕਰ ਲੂੰਗੀ। ਫੋਨ ਹੀ ਨਹੀਂ ਲਾਇਆ ਜਾਂਦਾ ਬਸ ਵੀਰੇ ਨੂੰ, ਲੱਗਦਾ ਹੀ ਨਹੀਂ ਫੋਨ। ਉਹਨਾਂ ਨੇ ਨੰਬਰ ਚੇਂਜ ਕਰ ਲਿਆ ਸੀ।
ਨਾ, ਮੈਨੂੰ ਤਾਂ ਫੋਨ ਬਹੁਤ ਆਉਂਦਾ, ਹਜੇ ਹੁਣੀ ਮੈਂ ਗੱਲ ਕਰਕੇ ਆਈ ਆ।
ਚੱਲ ਮੇਰੀ ਗੱਲ ਕਰਵਾਇਓ ਵੀਰੇ ਨਾਲ।
ਹਾਂ, ਕੋਈ ਨਾ, ਮੈਂ ਤੇਰੀ ਗੱਲ ਕਰਵਾ ਦੂੰਗੀ।
ਠੀਕ ਆ।
ਹਾਂ।
ਹੋਰ ਪਿੰਡ ਪੁੰਡ ਵੀ ਨਹੀਂ ਜਾਂਦੇ ਫਿਰ ਤੁਸੀਂ ਆਪਦੇ?
ਨਾ, ਜਦੋਂ ਬਾਪੂ ਜੀ ਕੋਲ ਟਾਈਮ ਹੁੰਦਾ ਨਾ, ਫਿਰ ਅਸੀਂ ਇਕੱਠੇ ਹੀ ਜਾਂਦੇ ਹੁੰਦੇ ਹਾਂ। ਮੈਂ ਇਕੱਲੀ ਤਾਂ ਕਦੀ ਕਿਤੇ ਗਈ ਨਹੀਂ।
ਓਹੋ ਭਾਬੀ, ਤੂੰ ਲਾ ਆਇਆ ਕਰਨਾ 4 ਦਿਨ, ਨਾਲੇ ਮਾਮਾ ਜੀ ਤਾਂ ਆਂਢ ਗੁਆਂਢ ਤੋਂ ਵੀ ਰੋਟੀ ਖਾ ਲੈਣਗੇ।
ਨਾ ਨਾ ਵੀਰਪਾਲ, ਦਿਲ ਤਾਂ ਮੇਰਾ ਵੀ ਬਹੁਤ ਕਰਦਾ, ਪਰ ਬਾਪੂ ਜੀ ਮੈਨੂੰ ਜਾਣ ਹੀ ਨਹੀਂ ਦਿੰਦੇ। ਵੀਰਪਾਲ, ਦਿਲ ਤਾਂ ਮੇਰਾ ਬਹੁਤ ਕਰਦਾ, ਪਰ ਬਾਪੂ ਜੀ ਜਾਣ ਹੀ ਨਹੀਂ ਦਿੰਦੇ। ਕਹਿੰਦੇ ਨਾ ਭਾਈ, ਤੇਰੇ ਬਿਨਾਂ ਤਾਂ ਮੇਰਾ ਦਿਲ ਹੀ ਨਹੀਂ ਲੱਗਣਾ।
ਅੱਛਾ, ਪਰ ਇੱਕ ਗੱਲ ਹੈਗੀ ਆ, ਅੱਗੇ ਤਾਂ ਮਾਮਾ ਸਾਡੇ ਕੋਲ ਵੀ ਤੀਜੇ ਚੌਥੇ ਦਿਨ ਹੀ ਆ ਜਾਂਦਾ ਸੀ ਜਦੋਂ ਵੀਰਾ ਇੱਥੇ ਸੀ। ਹੁਣ ਤਾਂ ਮਾਮਾ ਵੀ ਰਿਸ਼ਤੇਦਾਰੀਆਂ 'ਚ ਜਾਣੋਂ ਹਟ ਗਿਆ, ਸਾਡੇ ਕੋਲੇ ਵੀ ਨਹੀਂ ਕਦੇ ਗੇੜਾ ਮਾਰਿਆ।
ਅਸਲ ਦੇ ਵਿੱਚ ਨਾ ਵੀਰਪਾਲ, ਸਾਰੇ ਘਰ ਦੇ ਕੰਮ ਆਪ ਦੇਖਣੇ, ਖੇਤੀਬਾੜੀ ਸਾਰਾ ਕੁਝ ਆਪ ਦੇਖਣਾ। ਅੱਗੇ ਤਾਂ ਤੇਰਾ ਵੀਰਾ ਸੀ, ਉਹ ਕਰ ਲੈਂਦਾ ਸੀ, ਹੁਣ ਬਾਪੂ ਜੀ ਬਿਨਾਂ ਕਰਨ ਵੀ ਕੌਣ?
ਐਂ ਤਾਂ ਹੈਗਾ, ਪਰ ਫਿਰ ਵੀ ਬੰਦਾ ਕਦੇ ਤਾਂ ਟਾਈਮ ਕੱਢਦਾ ਹੀ ਆ। ਮੇਰੀ ਮੰਮੀ ਤਾਂ ਨਾ ਵਿਚਾਰੀ ਉਡੀਕਦੀ ਰਹਿੰਦੀ ਆ ਵੀ ਮੇਰਾ ਭਰਾ ਆਊਗਾ ਮੈਨੂੰ ਮਿਲਣ। ਹੁਣ ਤੁਹਾਨੂੰ ਪਤਾ ਮੰਮੀ ਤੋਂ ਤਾਂ ਆਇਆ ਨਹੀਂ ਜਾਂਦਾ, ਬੱਸਾਂ ਚੜ੍ਹਨਾ ਬਹੁਤ ਔਖਾ।
ਚੱਲ ਕੋਈ ਗੱਲ ਨਹੀਂ, ਮੈਂ ਭੇਜ ਦੂੰਗੀ ਬਾਪੂ ਜੀ ਨੂੰ। ਤੇ ਮੈਂ ਇਹ ਕਹਿੰਦੀ ਸੀ ਵੀ ਅਸੀਂ ਜਾ ਕੇ ਆਉਣਾ ਬਾਜ਼ਾਰ, ਠੀਕ ਹੈ? ਕੱਪੜੇ ਕੁੱਪੜੇ ਲੈ ਕੇ ਆਉਣੇ ਨੇ।
ਭਾਬੀ, ਮੈਂ ਵੀ ਚੱਲਾਂ?
ਤੂੰ ਕੀ ਕਰੇਂਗੀ ਉੱਥੇ?
ਲੈ, ਮੈਂ ਵੀ ਬਾਜ਼ਾਰ ਦੇਖ ਆਉਂਗੀ, ਨਾਲੇ ਵੈਸੇ ਕੱਪੜਾ ਲੀੜਾ ਤਾਂ ਮੈਂ ਲੈ ਕੇ ਆਈ ਆ, ਲੈਣਾ ਤਾਂ ਮੈਂ ਕੁਛ ਨੀ ਗਾ, ਉਹੀ ਵਗ ਜੂੰਗੀ। ਮੈਨੂੰ ਤਾਂ ਸ਼ੌਂਕ ਹੀ ਰਹਿੰਦਾ ਬਾਜ਼ਾਰ 'ਚ ਜਾਣ ਦਾ।
ਵੈਸੇ ਤੇਰਾ ਕੋਈ ਕੰਮ ਤਾਂ ਹੈ ਨਹੀਂ, ਮੈਂ ਤਾਂ ਇਹ ਕਹਿੰਦੀ ਸੀ ਜੇ ਤੂੰ ਘਰੇ ਰਹਿ ਜਾਂਦੀ, ਘਰ ਦਾ ਕੋਈ ਕੰਮ ਕਰ ਲੈਂਦੀ। ਬਾਕੀ ਮੈਂ ਬਾਪੂ ਜੀ ਨੂੰ ਪੁੱਛ ਲੈਂਦੀ ਹਾਂ, ਠੀਕ ਹੈ?
ਮੈਂ ਪੁੱਛਿਆ ਸੀ ਮਾਮੇ ਨੂੰ, ਮਾਮਾ ਕਹਿੰਦਾ ਮੋਟਰਸਾਈਕਲ ਤੇ ਨਾ ਤਿੰਨ ਜਾਣਿਆਂ ਤੋਂ ਬੈਠਾ ਨਹੀਂ ਜਾਣਾ।
ਹੂੰ।
ਮੈਂ ਕਹਿੰਦੀ ਸੀਗੀ ਵੀ ਮੈਂ 2-3 ਘੰਟੇ ਇੱਥੇ ਇਕੱਲੀ ਬੈਠੀ ਰਹੂੰਗੀ, ਕੰਧਾਂ ਕੰਨੀ ਝਾਕੀ ਜਾਊਂਗੀ।
ਫਿਰ ਤੂੰ ਉਧਰ ਚਾਚੇ ਕੇ ਚੱਲ ਜਾ।
ਚੱਲ ਠੀਕ ਆ, ਕੋਈ ਗੱਲ ਨਹੀਂ।
ਹਾਂ, ਤੂੰ ਉੱਧਰ ਬਹਿ ਜੀ, ਤੇ ਜੇ ਨਹੀਂ ਤੇ ਤੂੰ ਘਰੇ ਵਾਈਫਾਈ ਲੱਗਿਆ, ਤੂੰ ਮੋਬਾਈਲ ਚਲਾ ਲਈ।
ਅਮਨ ਭਾਈ।
ਹਾਂਜੀ ਬਾਪੂ ਜੀ।
ਆਈ ਭਾਈ ਮਾੜਾ ਜਾ।
ਆਈ ਬਾਪੂ ਜੀ।
ਆ ਜਲਦੀ ਆ।
ਚੱਲ ਵੀਰਪਾਲ, ਤੂੰ ਬੈਠ, ਮੈਂ ਆਉਣੀ ਆ, ਠੀਕ ਹੈ?
ਠੀਕ ਆ। ਲੈ ਦੇਖ ਲਾ, ਇਹਨਾਂ 'ਚ ਤਾਂ ਨੂੰਹ ਸਹੁਰੇ 'ਚ ਕੁਛ ਜ਼ਿਆਦਾ ਹੀ ਪਿਆਰ ਆ। ਮੈਨੂੰ ਤਾਂ ਐਸੀ ਸ਼ਾਇਦ ਮਾਮਾ ਹੀ ਇਹੋ ਜਿਹੀਆਂ ਗੱਲਾਂ ਕਰਦਾ, ਇਹ ਤਾਂ ਆਪ ਸਾਰਾ ਦਿਨ ਚਿਪਟੀ ਰਹਿੰਦੀ ਆ ਮਾਮੇ ਨੂੰ। ਲੈ ਮੈਂ ਇੱਕ ਵਾਰੀ ਦੇਖਾਂ ਤਾਂ ਸਹੀ ਵੀ ਇਹ ਜਾਂਦੇ ਆ, ਕੀ ਪਤਾ ਮੌਕੇ ਤੇ ਮੈਨੂੰ ਕਹਿ ਦੇਣ ਵੀ ਤੂੰ ਵੀ ਨਾਲ ਚੱਲ। ਨਾਲੇ ਇਹ ਕਿਹੜਾ ਹੁਣੀ ਵਗ ਜਾਣਗੇ, ਮੈਂ ਦੇਖ ਕੇ ਆਉਣੀ।
ਬਾਪੂ ਜੀ, ਚਲੋ ਸ਼ਹਿਰ ਚੱਲੀਏ, ਲੇਟ ਹੋਈ ਜਾਂਦੇ ਆ।
ਚੱਲਦੇ ਆ, ਐਡੀ ਵੀ ਕੀ ਕਾਹਲੀ ਆ ਫਿਰ, ਆ ਕੇ ਕਿਹੜਾ ਗਾਹਾਂ ਦੀ ਇੱਥੇ ਕੰਮ ਨਹੀਂ ਦੇਖਣਾ। ਨਾਲੇ ਉਹ ਵੀਰਪਾਲ ਸਾਰਾ ਕੁਝ ਕਿੱਥੇ ਕਰ ਲੂਗੀ, ਆਪਾਂ ਨੂੰ ਕਰਨਾ ਪਊ ਸਾਰਾ ਕੁਝ।
ਕੋਈ ਨਾ ਬਾਪੂ ਜੀ, ਆ ਕੇ ਕਰ ਲਾਂਗੇ, ਚਲੋ ਚੱਲ।
ਚੱਲ ਕੋਈ ਗੱਲ ਨਹੀਂ, ਆ ਕੇ ਤਾਂ ਫਿਰ ਕਿੱਥੇ ਕੁਛ ਹੋ ਜਾਊਗਾ।
ਉਹ ਬਾਪੂ ਜੀ, ਮੇਰੀ ਅੱਖ 'ਚ ਕੁਝ ਪੈ ਗਿਆ।
ਕੀ ਹੋਇਆ? ਅੱਛਾ, ਲੈ ਮੈਂ ਦੇਖਾਂ।
ਮਾਮਾ ਜੀ ਕਿੱਧਰ ਗਏ? ਹਾਂਜੀ ਬਾਪੂ ਜੀ। ਮਾਮਾ ਜੀ।
ਓਹੋ, ਕੋਈ ਨਾ ਭਾਈ, ਧੋਲਾ ਇਹਨੂੰ ਪਾਣੀ ਨਾਲ, ਠੀਕ ਹੋ ਜਾਊਗੀ।
ਹਾਂ, ਨਹੀਂ, ਠੀਕ ਹੈ ਹੁਣ।
ਕੀ ਹੋ ਗਿਆ?
ਉਹ ਕੁਛ ਨਹੀਂ ਭਾਈ। ਆਹੋ।
ਉਹ ਅੱਖ 'ਚ ਕੁਝ ਪੈ ਗਿਆ ਸੀ ਮੇਰੀ, ਤੇ ਬਾਪੂ ਜੀ ਕੱਢਣ ਲੱਗ ਗਏ ਸੀ ਅੱਖ 'ਚੋਂ।
ਅੱਛਾ, ਗਏ ਨਹੀਂ ਤੁਸੀਂ ਮਾਮਾ ਜੀ ਬਾਜ਼ਾਰ?
ਉਹ ਬਸ ਜਾਂਦੇ ਸੀ ਪੁੱਤ, ਉਹ ਥੋੜਾ ਜਿਹਾ ਮੈਂ ਕਿਹਾ ਪਸ਼ੂ ਪਸਰੇ ਦਾ ਕਰਦਾ, ਫਿਰ ਤੂੰ ਘਰੇ ਇਕੱਲੀ ਆ, ਕੀ ਕੀ ਕਰੇਂਗੀ? ਪਸ਼ੂਆਂ ਦੀ ਨਿਗਾਹ ਰੱਖੇਂਗੀ ਕਿ ਆਹ ਸੰਨੀ ਕੱਪੜਾ ਪਾਏਂਗੀ?
ਲੈ ਇਹ ਤਾਂ ਭਾਬੀ ਆਪੇ ਪਾ ਦਿੰਦੀ ਸੰਨੀ ਤਾਂ।
ਓਏ ਵਿਚਾਰੀ ਉਹ ਕੰਮ ਹੋਰ ਪਏ ਨਹੀਂ ਤਾਂ ਵਿਚਾਰੀ ਤਿਆਰ ਵੀ ਨਹੀਂ ਹੋਈ ਹੈਗੀ।
ਹਨਾ ਭਾਬੀ?
ਚੱਲ ਐਂ ਕਰ ਭਾਈ, ਹੁਣ ਤਿਆਰ ਹੋਣ ਨੂੰ ਰਹਿਣ ਹੀ ਦੇ, ਆਪਾਂ ਚੱਲਦੇ ਆਂ ਬਾਜ਼ਾਰ, ਠੀਕ ਆ? ਆਈਂ ਵਕਤ ਚੱਲਦੇ ਆਂਗੇ।
ਹਾਂਜੀ ਬਾਪੂ ਜੀ, ਲੇਟ ਹੋ ਰਹੇ ਆ, ਚਲੋ ਚੱਲੀਏ।
ਹੋਰ ਕਾਹਦੇ ਪਿੱਛੇ? ਚੱਲ ਮੈਂ ਜਿੰਨੀ ਕੁ ਸੰਨੀ ਮੈਥੋਂ ਰਲੀ ਮੈਂ ਰਲਾਤੀ, ਪਸ਼ੂ ਭਾਈ ਅਸੀਂ ਆ ਕੇ ਬੰਨ ਦਾਂਗੇ, ਠੀਕ ਆ? ਸਾਨੂੰ 2 ਘੰਟੇ ਲੱਗਣਗੇ, ਸਾਨੂੰ ਕਿਹੜਾ ਜਾਇਆ ਹੁੰਦੇ, ਠੀਕ ਆ?
ਕੋਈ ਗੱਲ ਨਹੀਂ, ਵਗ ਜਿਓ ਤੁਸੀਂ।
ਕੀ ਗੱਲ ਹੋ ਗਈ?
ਨਾ ਨਾ, ਹੋਇਆ ਤਾਂ ਕੁਛ ਨਹੀਂ, ਮੈਂ ਤਾਂ ਊਂ ਹੀ ਪੁੱਛਿਆ ਗਾ।
ਨਹੀਂ, ਜੇ ਕੋਈ ਗੱਲ ਹੈਗੀ ਆ ਦੱਸ ਦੇ, ਕੋਈ ਚੀਜ਼ ਬਾਜ ਮੰਗਾਉਣੀ ਆ ਨਾਲ ਤਾਂ ਦੇਖ ਤੈਨੂੰ ਅਸੀਂ ਲਿਜਾ ਨਹੀਂ ਸਕਦੇ, ਸਾਨੂੰ ਜ਼ਰੂਰੀ ਕੰਮ ਆ ਥੋੜਾ ਜਿਹਾ ਇੱਕ ਹੋਰ। ਕੋਈ ਕੰਮ ਸੀ, ਮੰਗਾਉਣਾ ਕੁਛ?
ਨਾ ਨਾ ਮਾਮਾ ਜੀ।
ਬਾਪੂ ਜੀ, ਮੈਂ ਪਰਸ ਚੱਕ ਲਿਆ ਵਾਂ।
ਹਾਂ ਹਾਂ, ਚੱਕ ਲੈ, ਚੱਲ ਭਾਈ ਕੋਈ ਨਾ। ਹੋਰ?
ਮਾਮਾ ਜੀ, ਘੰਟਾ ਹੋ ਗਿਆ ਤੁਹਾਨੂੰ, ਮੈਂ ਤਾਂ ਆਖਿਆ ਤੁਸੀਂ ਮੁੜਨ ਵਾਲੇ ਹੋਵੋਗੇ ਬਾਜ਼ਾਰ ਚੋਂ।
ਓਹੋ, ਕੀ ਹੋਇਆ ਕੀ ਪਿਆ ਤੈਨੂੰ ਕੁੜੀਏ, ਐਂ ਕਾਹਤੋਂ ਕਰੀ ਜਾਨੀ ਐ? ਬਾਜ਼ਾਰ 'ਚ ਅਸੀਂ ਫੇਰ ਹੀ ਜਾਵਾਂਗੇ ਜੇ ਘਰ ਦਾ ਕੰਮ ਧੰਦਾ ਨਿਬੜੂਗਾ।
ਹੋਇਆ ਤਾਂ ਕੁਛ ਨਹੀਂ ਮਾਮਾ ਜੀ, ਮੈਂ ਕਹਿੰਦੀ ਸੀ ਮੈਂ ਨਹੀਂ ਕੋਈ ਵਿਆਹ ਵਿਊ ਦੇਖਣਾ।
ਕਿਉਂ, ਹੁਣ ਕੀ ਹੋ ਗਿਆ? ਲੈ ਵਿਆਹ ਵਾਸਤੇ ਤੈਨੂੰ ਇੱਥੇ ਸੱਦਿਆ ਮਸਾਂ ਮਿੰਨਤਾਂ ਕਰਕੇ ਮੈਂ।
ਨਹੀਂ ਵੀ ਮੈਂ ਵਗ ਜਾ ਉਹਦੇ ਪਿੰਡ।
ਕਮਾਲ ਦੀ ਗੱਲ ਐ, ਤੂੰ ਪਿੰਡ ਕੀ ਲੈਣ ਜਾਣਾ? ਆਈ ਨੂੰ ਹਲੇ ਤੈਨੂੰ ਘੰਟਾ ਨਹੀਂ ਹੋਇਆ, ਮਾਗਰੀ ਪਿੰਡ ਤੁਰ ਪਾ।
ਕਮਲੀ ਨਾ ਹੋ, ਆਰਾਮ ਨਾਲ ਇੱਥੇ ਰਹਿ, ਠੀਕ ਹੈ? ਕੱਪੜਾ ਲੀੜਾ ਚਾਹੀਦਾ ਮੈਂ ਲਿਆ ਦੂੰ।
ਨਹੀਂ ਕੋਈ ਨਹੀਂ, ਹਜੇ ਤਾਂ ਵਿਆਹ 'ਚ ਇੱਕ ਦੋ ਦਿਨ ਰਹਿੰਦੇ ਆ, ਮੈਂ ਤਾਂ ਫੇਰ ਹੀ ਆ ਜਾਊਂਗੀ। ਮੈਨੂੰ ਨਾ ਠੀਕ ਨਹੀਂ ਲੱਗਦਾ ਇੱਥੇ ਰਹਿਣਾ, ਮੈਂ ਨਹੀਂ ਰਹਿ ਸਕਦੀ।
ਅੱਜ ਬਾਹਰ ਹੋਇਆ ਪਿਆ ਕੰਮ, ਇਹੋ ਜਿਹਾ ਕੀ ਹੋ ਗਿਆ? ਉਹ ਚੱਲ ਜੇ ਤੂੰ ਜਾਣਾ ਵੀ ਹੈ ਨਾ, ਹੱਥ ਨੇ ਜੇ ਵਗ ਜੀ, ਸਾਨੂੰ ਸ਼ਹਿਰ ਤਾਂ ਜਾਇਆ ਹੁਣ ਦੇ ਇੱਕ ਵਾਰ।
ਕੋਈ ਨਹੀਂ, ਤੁਸੀਂ ਆਪਦੇ ਨਾ ਜਿੰਦੇ ਜੁੰਦੇ ਲਾ ਕੇ ਵਗ ਜਾਓ, ਮੈਂ ਨਹੀਂ ਇੱਥੇ ਰਹਿਣਾ ਹੁਣ ਇੱਕ ਮਿੰਟ ਵੀ, ਮੈਂ ਤਾਂ ਜਾਣਾਗਾ।
ਜੇ ਤੈਨੂੰ ਕੋਈ ਡਰ ਹੈ ਮੈਂ ਫੋਨ ਕਰ ਦਿੰਦਾ ਘਰੇ, ਤੇ ਤੈਨੂੰ ਐਂ ਵੀ ਕਿ ਤੈਨੂੰ ਐਂ ਨਾ ਕਹਦੇ ਇਹਨਾਂ ਦੇ ਲਾ ਕੇ ਆਏਂਗੀ ਕਿ ਦੱਸ ਦੁੱਸ ਕੇ ਨਹੀਂ ਆਈ।
ਇਹ ਗੱਲ ਨਹੀਂ ਹੈਗੀ, ਦੱਸ ਕੇ ਆਈ ਆ। ਨਾਲੇ ਮੰਮੀ ਨੇ ਤਾਂ ਮੈਨੂੰ ਆਪ ਹੀ ਕਿਹਾ ਸੀ ਵੀ ਪੁੱਤ ਲਾਈ 4 ਦਿਨ।
ਫੇਰ
ਮੈਂ ਤਾਂ ਬੜੇ ਸ਼ੌਂਕ ਨਾਲ ਆਈ ਸੀ, ਬਾਹਲਾ ਚਾਅ ਸੀ ਵੀ ਨਾਨਕੀ ਜਾਂਦੀ ਆ। ਬਸ ਇੱਥੋਂ ਕੀ ਦੱਸਾਂ, ਮੈਨੂੰ ਤਾਂ ਤੁਹਾਡੀਆਂ ਹਰਕਤਾਂ ਹੀ ਨਹੀਂ ਚੰਗੀਆਂ ਲੱਗਦੀਆਂ।
ਕੀ ਗੱਲ ਹੋ ਗਈ ਹਰਕਤਾਂ ਦੀ ਚ ਕੀ ਗੱਲ ਆ ਕੁੜੀਏ? ਉਹੀ ਉਹ ਕਰੀ ਜਾਂਦੀ ਆ। ਉਹ ਐਵੇਂ ਬੇਫਾਲਤੂ ਦਾ ਨਹੀਂ ਸੋਚੀਦਾ ਹੁੰਦਾ, ਮੈਨੂੰ ਪਤਾ ਤੇਰਾ ਇੱਥੇ ਹੁਣ ਜੀ ਨਹੀਂ ਲੱਗਦਾ, ਪਿੰਡ ਉੱਥੇ ਤੇਰੀਆਂ 100 ਸਹੇਲੀਆਂ ਹੋਣਗੀਆਂ। ਚੱਲ ਕੋਈ ਨਾ,
ਮਾਮਾ ਗੱਲ ਸਹੇਲੀਆਂ ਦੀ ਨਹੀਂ ਹੈਗੀ,
ਹੱਥ ਨੇ ਜੇ ਮੈਂ ਛੱਡੂ। ਚੱਲ ਤੂੰ ਅੰਦਰ ਚੱਲ, ਕੋਈ ਨਾ, ਆ ਗਿਆ ਮੈਂ ਅੰਦਰ ਕਰਦਾ ਗੱਲ ਤੇਰੇ ਨਾਲ, ਆ ਜਾ। ਚੱਲ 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 ਚੱਲ।
ਜਾਨੀ ਆ ਬਸ, ਮੈਂ ਨਹੀਂ ਰਹਿੰਦੀ ਹੁਣ ਇੱਥੇ। ਕੱਪੜੇ ਕੁੱਪੜੇ ਕੱਢੇ ਤਾਂ ਨਹੀਂ ਸੀ।
ਵੀਰਪਾਲ,
ਕੀ ਆ ਮਾਮਾ ਜੀ?
ਤੈਨੂੰ ਹੋਇਆ ਕੀ ਹੈ? ਮੈਂ ਮਗਰ ਮਗਰ ਫਿਰਦਾ ਤੇ ਮੂਹਰੇ ਮੂਹਰੇ ਤੂੰ ਭੱਜਣ ਨੂੰ ਫਿਰਦੀ ਐ।
ਮਾਮਾ ਜੀ ਕੁਛ ਨਹੀਂ ਹੋਇਆ, ਬਸ ਮੈਂ ਨਹੀਂ ਇੱਥੇ ਰਹਿ ਸਕਦੀ, ਜਾਣਾਗਾ ਮੈਂ।
ਗੱਲ ਕੀ ਹੋਈ ਐ? ਮੈਨੂੰ ਗੱਲ ਖੁੱਲ ਕੇ ਦੱਸ, ਕੱਲ ਨੂੰ ਫਿਰ ਐਵੇਂ।
ਹਜੇ ਗੱਲ ਮੈਂ ਦੱਸਾਂ ਤੁਹਾਨੂੰ ਵੀ ਗੱਲ ਕੀ ਹੋਈ ਆ?
ਜੇ ਗੱਲ ਦੱਸੇਂਗੀ ਫੇਰ ਹੀ ਪਤਾ ਲੱਗੂ, ਕੱਲ ਨੂੰ ਐ ਨਹੀਂ ਪਤਾ ਬਲਜਿੰਦਰ ਕਹੇ ਵੀ ਕੀ ਗੱਲ ਹੈ, ਵੀਰਪਾਲ ਇੱਥੇ ਰਹਿ ਕੇ ਨਹੀਂ ਗਈ, ਮੈਂ ਕੀ ਜਵਾਬ ਦੇਵਾਂ ਉਹਨੂੰ?
ਕੋਈ ਨਹੀਂ ਮਾਮਾ ਜੀ, ਉਹਨੂੰ ਤਾਂ ਨਾ ਮੈਂ ਆਪ ਹੀ ਦੱਸ ਦੂੰ ਤੁਹਾਡੀਆਂ ਕਰਤੂਤਾਂ।
ਕਰਤੂਤਾਂ? ਕਿਹੜੀਆਂ ਕਰਤੂਤਾਂ? ਮੈਨੂੰ ਤਾਂ ਸਮਝ ਨਹੀਂ ਆਉਂਦੀ।
ਮੈਨੂੰ ਤਾਂ ਨਾ ਗੱਲ ਕਰਦੇ ਨੂੰ ਵੀ ਸ਼ਰਮ ਆਉਂਦੀ ਆ। ਕੋਈ ਨਹੀਂ, ਭਾਬੀ ਦੇ ਕੰਨਾਂ ਥਾਣੀ ਵੀ ਇਹ ਗੱਲ ਮੈਂ ਕੱਢ ਕੇ ਜਾਊਂਗੀ। ਜਿਹੜੇ ਲੱਛਣ ਤੁਸੀਂ ਫੜੇ ਆ ਨਾ, ਮੈਨੂੰ ਤਾਂ ਨਾ ਮਾਮਾ ਕਹਿੰਦੀ ਨੂੰ ਵੀ ਸ਼ਰਮ ਆਉਂਦੀ ਆ।
ਕਿਹੜੀ ਗੱਲ? ਜੇ ਗੱਲ ਦੱਸੇਂਗੀ ਕੁੜੀਏ ਫੇਰ ਹੀ ਪਤਾ ਲੱਗੂਗੀ।
ਮਾਮਾ ਜੀ ਤੁਸੀਂ ਮੈਨੂੰ ਐਂ ਦੱਸੋ ਨਾ, ਕਿਹੜਾ ਸਹੁਰਾ ਆਪਦੀ ਨੂੰਹ ਨਾਲ ਐਂ ਰਹਿੰਦਾ ਜਿਵੇਂ ਤੁਸੀਂ ਰਹਿੰਦੇ ਹੋ?
ਅੱਛਾ ਇਹ ਗੱਲ ਆ।
ਮੈਨੂੰ ਤਾਂ ਕੋਈ ਤੁਹਾਡੇ ਚ ਨੂੰਹ ਸਹੁਰੇ ਵਾਲੀ ਗੱਲ ਲੱਗਦੀ ਨਹੀਂ, ਤੇ ਇਹ ਗੱਲ ਨਾ ਮੈਂ ਮੰਮੀ ਨੂੰ ਵੀ ਦੱਸੂਗੀ ਜਾ ਕੇ।
ਉਹ ਮੈਂ ਇਹੀ ਗੱਲ ਤਾਂ ਚਾਹਣਾ ਵੀ ਕੋਈ ਕਹੇ ਨਾ ਵੀ ਇਹਦਾ ਇਹ ਸਹੁਰਾ ਗਾ, ਅਸੀਂ ਤਾਂ ਜਿਵੇਂ ਬਣ ਕੇ ਰਹਿੰਦੇ ਆ ਬਸ ਠੀਕ ਆ। ਹੁਣ ਬੰਦਾ ਇੱਕ ਦੂਜੇ ਦਾ ਮਦਦ ਵੀ ਨਹੀਂ ਕਰ ਸਕਦਾ।
ਇਹ ਕਿਹੜੀ ਮਦਦ ਹੋਈ? ਲੈ ਮੂੰਹ ਜੋੜ ਜੋੜ ਗੱਲਾਂ ਕਰੀ ਜਾਓ ਤੇ ਸਾਰੇ ਕੰਮ ਵੀ ਕਰਦੇ ਆਪ ਕਰ। ਹੱਦ ਆ ਮਾਮਾ ਤੇਰੇ ਵਾਲੀ ਆ, ਵੱਡਾ ਮਾਮਾ ਤਾਂ ਕੋਈ ਨਹੀਂ ਕੰਮ ਕਰਦਾ, ਦੂਜਾ ਤਾਂ।
ਚੱਲ ਕੋਈ ਨਾ, ਜਿਵੇਂ ਤੈਨੂੰ ਲੱਗਦਾ ਕੁੜੀਏ ਠੀਕ ਆ ਬਸ।
ਨਾਲੇ ਕੰਮ ਤਾਂ ਚੱਲ, ਕੰਮ ਤਾਂ ਕੋਈ ਗੱਲ ਨਹੀਂ, ਬਸ ਮੈਨੂੰ ਨਹੀਂ ਤੁਹਾਡਾ ਰਹਿਣ ਸਹਿਣ ਠੀਕ ਲੱਗਦਾ। ਮੈਂ ਤਾਂ ਜਾਣੀ ਆ ਬਸ, ਮੈਂ ਨਹੀਂ ਰਹਿੰਦੀ ਇੱਥੇ।
ਰਹਿਣ ਸਹਿਣ
ਨਾਲੇ ਭਾਬੀ ਕਿੱਥੇ ਆ?
ਭਾਬੀ ਰਸੋਈ ਕੋ ਕੰਮ ਕਰੀ ਜਾਂਦੀ ਆ।
ਉਹਦੇ ਨਾਲ ਵੀ ਮੈਂ ਗੱਲ ਕਰਦੀ ਆ।
ਇੱਕ ਮਿੰਟ ਗੱਲ ਸੁਣ ਜਾ ਕੁੜੀਏ, ਐਵੇਂ ਜਾਣ ਦਾ ਕੋਈ ਫਾਇਦਾ ਨਹੀਂ ਹੈਗਾ। ਗੁੱਸੇ ਦੇ ਵਿੱਚ ਲਏ ਫੈਸਲੇ ਨਾ ਅਕਸਰ ਬੰਦੇ ਨੂੰ ਸਾਰੀ ਜ਼ਿੰਦਗੀ ਤੰਗ ਕਰਦੇ ਨੇ। ਜਿਹੜਾ ਰਿਸ਼ਤਾ ਇੱਕ ਵਾਰੀ ਗੁੱਸੇ 'ਚ ਖਰਾਬ ਹੋ ਗਿਆ ਨਾ, ਮੁੜ ਕੇ ਬੰਦਾ ਸਾਰੀ ਉਮਰ ਪਛਤਾਉਂਦਾ ਹੈਗਾ।
ਕੋਈ ਨਹੀਂ, ਹੋ ਜਾਣ ਦੇ ਰਿਸ਼ਤਾ ਖਰਾਬ। ਕੀ ਰਿਸ਼ਤਾ ਖਰਾਬ ਹੋ ਜੂ? ਮੈਂ ਕੀ ਤੁਹਾਡੇ ਰੋਜ਼ ਰੋਜ਼ ਆਉਣਾ? ਨਾ ਆਇਆ ਕਰੂੰਗੀ।
ਚੱਲ ਇਹ ਪਤਾ ਨਹੀਂ ਕੀ ਕਹੀ ਜਾਂਦੀ ਹੈ, ਇਹਨੂੰ ਪਤਾ ਨਹੀਂ ਇਹੋ ਜਿਹਾ ਕੀ ਲੱਗਿਆ ਵੀ ਸਾਡੇ ਵਿੱਚ ਗਲਤ ਹੈਗਾ। ਚੱਲ ਦੇਖਦਾ ਮੈਂ, ਮੈਨੂੰ ਤਾਂ ਲੱਗਦਾ ਇਹ ਗਲਤ ਸੋਚੀ ਜਾਂਦੀ ਹੈ। ਸੋਚਿਆ ਤਾਂ ਮੈਂ ਪਹਿਲਾਂ ਹੀ ਸੀਗਾ ਵੀ ਜੇ ਮੈਂ ਇੰਨਾ ਬਣਾ ਕੇ ਚੱਲੂੰਗਾ ਤਾਂ ਇਹੋ ਜਿਹੀਆਂ ਗੱਲਾਂ ਬਣਨਗੀਆਂ, ਪਰ ਐਂ ਨਹੀਂ ਸੀ ਸੋਚਿਆ ਵੀ ਸ਼ਾਇਦ ਵੀਰਪਾਲ ਇਹੋ ਜਿਹੀਆਂ ਗੱਲਾਂ ਕਰੂ। ਚੱਲ ਮੈਂ ਕਰਦਾ ਗੱਲ।
ਭਾਬੀ, ਜਾਨੀ ਆ ਮੈਂ, ਠੀਕ ਆ?
ਕਿਉਂ, ਕੀ ਹੋ ਗਿਆ?
ਕੀ ਹੋ ਗਿਆ? ਹੁਣ ਤੁਹਾਨੂੰ ਦੱਸਣਾ ਪਊਗਾ ਕੀ ਹੋ ਗਿਆ? ਹੋ ਤਾਂ ਬਹੁਤ ਕੁਛ ਗਿਆ, ਪਰ ਤੁਹਾਨੂੰ ਨਹੀਂ ਪਤਾ।
ਕੀ ਬੋਲੀ ਜਾਨੀ ਆ ਤੂੰ?
ਜਿਹੜਾ ਕੁਛ ਤੁਸੀਂ ਸੁਣੀ ਜਾਂਦੇ ਆ ਭਾਬੀ, ਮੈਂ ਨਹੀਂ ਇੱਥੇ ਭਾਈ ਇੱਕ ਮਿੰਟ ਵੀ ਰਹਿ ਸਕਦੀ। ਮੈਨੂੰ ਤੁਹਾਡੀਆਂ ਹਰਕਤਾਂ ਨਾ ਚੰਗੀਆਂ ਨਹੀਂ ਲੱਗਦੀਆਂ।
ਹਾਏ ਹਾਏ, ਹਰਕਤਾਂ ਨੂੰ ਸਾਡੀਆਂ ਨੂੰ ਕੀ ਹੋ ਗਿਆ? ਅਸੀਂ ਇਹੋ ਜਿਹਾ ਕੀ ਮਾੜਾ ਕਰਤਾ?
ਭਾਬੀ, ਤੂੰ ਨਾ ਇਸ ਘਰ ਦੀ ਨੂੰਹ ਆ ਤੇ ਮਾੜੀ ਮੋਟੀ ਸ਼ਰਮ ਮੰਨਿਆ ਕਰ। ਨਾਲੇ ਨੂੰਹਾਂ ਨਾ ਸਹੁਰੇ ਮੂਹਰੇ ਸਿਰ ਢੱਕ ਕੇ ਰੱਖਦੀਆਂ ਹੁੰਦੀਆਂ, ਤੂੰ ਤਾਂ ਹੱਦ ਹੀ ਪਾਰ ਕਰ ਰੱਖੀ ਆ।
ਫੇਰ?
ਮੈਂ ਤਾਂ ਨਾ ਆਪਦੀ ਮੰਮੀ ਨੂੰ ਜਾ ਕੇ ਸਾਰੀਆਂ ਗੱਲਾਂ ਦੱਸੂਗੀ। ਮੈਂ ਤਾਂ ਇੰਨੇ ਚਾਅ ਨਾਲ ਆਈ ਸੀ ਵੀ ਚੱਲ ਆਪਦੇ ਨਾਨਕੇ ਜਾਂਦੀ ਆ, ਮੈਨੂੰ ਕੀ ਪਤਾ ਸੀ ਉੱਥੇ ਇਹੋ ਜਿਹਾ ਕੁਛ ਹੁੰਦਾਗਾ।
ਇਹੋ ਜਿਹਾ ਤੂੰ ਕੀ ਬੋਲੀ ਕੀ ਜਾਨੀ ਆ? ਫੇਰ ਕੀ ਹੋ ਗਿਆ ਜੇ ਮੈਂ ਨੂੰਹ ਆ, ਮੈਂ ਸਿਰ ਨਹੀਂ ਢੱਕਿਆ? ਮੇਰੇ ਬਾਪ ਵਰਗਾ ਹੈ, ਮੈਂ ਤਾਂ ਕਦੀ ਇਹ ਚੀਜ਼ ਸੋਚੀ ਨਹੀਂ।
ਬਾਪ ਦਾ ਰਿਸ਼ਤਾ ਛੱਡ ਦੋ, ਬਾਪ ਦਾ ਰਿਸ਼ਤਾ ਨਾ ਲੈ ਕੇ ਆਓ ਵਿੱਚ।
ਇਹ
ਤੁਸੀਂ ਤਾਂ ਨੂੰਹ ਸਹੁਰੇ ਵਾਲੇ ਰਿਸ਼ਤੇ ਨੂੰ ਵੀ ਲੀਕ ਲਾ ਰੱਖੀ ਆ।
ਕੀ ਬੋਲੀ ਜਾਨੀ ਆ ਤੂੰ? ਲੀਕ ਲਾ ਰੱਖੀ ਆ? ਤੈਨੂੰ ਮੈਂ ਬਾਰ-ਬਾਰ ਕਹੀ ਜਾਨੀ ਆ ਵੀ ਮੇਰਾ ਬਾਪ ਆ ਉਹ।
ਭਾਬੀ, ਮੈਂ ਨਾ ਕੋਈ ਨਿਆਣੀ ਨਹੀਂ ਹੈਗੀ, ਠੀਕ ਆ ਨਾ? ਮੈਨੂੰ ਸਾਰੀਆਂ ਗੱਲਾਂ ਦਾ ਹੀ ਪਤਾਗਾ। ਨਾ ਕੀ ਗੱਲ ਆ, ਕਿਹੜਾ ਸਹੁਰਾ ਕੰਮ ਕਰਦਾ? ਦੂਜਾ ਮਾਮਾ ਤਾਂ ਕੋਈ ਨਹੀਂ ਆਪਦੀਆਂ ਨੂੰਹਾਂ ਮੂਹਰੇ ਕੰਮ ਕਰਦਾ ਜਿਵੇਂ ਆਹ ਮਾਮਾ ਕਰਦਾਗਾ।
ਤੇਰੀ ਫਿਰ ਇਹੀ ਸੋਚ ਗਲਤ ਹੈ। ਮੇਰੀ ਗੱਲ ਸੁਣ ਲੈ, ਮੈਂ ਤੇ ਬਾਪੂ ਜੀ ਨੇ ਨਾ ਕਦੀ ਇੱਕ ਦੂਜੇ 'ਚ ਫਰਕ ਹੀ ਨਹੀਂ ਰੱਖਿਆ ਵੀ ਜਾਂ ਸਾਡਾ ਨੌ ਸਹੁਰਾ ਵਾਲਾ ਰਿਸ਼ਤਾ, ਅਸੀਂ ਤਾਂ ਬਾਪ ਧੀ ਵਾਲਾ ਰਿਸ਼ਤਾ ਰੱਖ ਕੇ ਚੱਲੇ ਆ ਜਿਸ ਦਿਨ ਦੇ।
ਆ ਭਾਬੀ, ਬਸ ਕਰ, ਰਹਿਣ ਦੇ, ਬਿਆ ਟੇਕ ਕੇ। ਕਿਤੇ ਇਹ ਨਾ ਹੋਵੇ ਮਾਂ ਨੂੰ ਫੋਨ ਲਾ ਕੇ ਮੈਨੂੰ ਇੱਥੇ ਹੀ ਸੱਦਣਾ ਪਵੇ।
ਤੇਰੀ ਮਾਂ ਕੀ ਕਰ ਲੂਗੀ ਫਿਰ ਫੋਨ ਕਰਕੇ? ਹੈ ਜੋ ਤੇਰੀ
ਕੀ ਕਰ ਲੋ? ਤੈਨੂੰ ਲਾਹਨਤਾਂ ਤਾਂ ਪਾਊਗੀ ਵੀ ਭਾਈ ਨੂੰਹ ਆ, ਨੂੰਹ ਬਣ ਕੇ ਰਹਿ। ਨਾ ਮੇਰੀ ਗੱਲ ਸੁਣ, ਤੇ ਕਿੰਨਾ ਕੁ ਟਾਈਮ ਹੋਇਆ ਸੀ ਤੁਹਾਡੇ ਵਿਆਹ ਨੂੰ? 2 ਸਾਲ ਹੋਏ ਆ ਹੈ। ਵੀਰਾ ਕਿੱਦੇ ਦਾ ਵਿਚਾਰਾ ਬਾਹਰ ਗਿਆ। ਮੈਨੂੰ ਤਾਂ ਕੋਈ ਲੱਗਦਾ ਹੀ ਨਹੀਂ ਵੀ ਤੈਨੂੰ ਕੋਈ ਫਰਕ ਆ ਵੀ ਮੇਰਾ ਬੰਦਾ ਨਹੀਂ ਹੈਗਾ ਕੋਲੇ। ਤੈਨੂੰ ਤਾਂ ਕੋਈ ਫਰਕ ਹੀ ਨਹੀਂ ਪੈਂਦਾ।
ਤੇ ਕਿਉਂ, ਜਿਹੜੇ ਫੌਜ 'ਚ ਹੁੰਦੇ ਨੇ ਉਹਨਾਂ ਦੀਆਂ ਜਨਾਨੀਆਂ ਮਗਰੋਂ ਸੁੱਕਣੇ ਪੈ ਜਾਂਦੀਆਂ ਨੇ। ਮੰਨ ਲਾ, ਮੈਨੂੰ ਪਤਾ ਮੇਰਾ ਮੰਨਦੇ ਆ।
ਫਿਕਰ ਤਾਂ ਹੁੰਦੀ ਆ।
ਹੁਣ ਕੀ ਫਿਕਰ ਮੈਂ ਹੱਥ 'ਚ ਫੜੀ ਫਿਰੀ ਜਾਵਾਂ ਸਾਰਾ ਦਿਨ ਵੀ ਮੈਨੂੰ ਫਿਕਰ ਆ?
ਉਹ ਬਸ ਭਾਬੀ, ਬਸ ਭਾਬੀ, ਤੂੰ ਰਹਿਣ ਹੀ ਦੇ, ਮੈਂ ਤਾਂ ਜਾਣੀ ਆ ਬਸ, ਮੈਂ ਨਹੀਂ ਰਹਿੰਦੀ ਅੱਜ ਤੋਂ ਬਾਅਦ ਤੁਹਾਡੇ ਕੋਲੇ।
ਅਸਲ ਦੇ ਵਿੱਚ ਨਾ ਤੇਰੇ ਕੋਲ ਨਾ ਮੇਰਾ ਸੁੱਖ ਨਹੀਂ ਦੇਖਿਆ ਜਾ ਰਿਹਾ ਵੀ ਭਾਬੀ ਤਾਂ ਇੱਥੇ ਨਜ਼ਾਰੇ ਲੈ ਰਹੀ ਆ, ਬਾਪੂ ਜੀ ਉਹ ਅੱਗੇ ਪਿੱਛੇ ਫਿਰਦੇ ਨੇ, ਵੀਰਾ ਵਾ ਉਹ ਭਾਬੀ ਦੀ ਇੰਨੀ ਸੁਣਦਾ, ਤੂੰ ਤਾਂ ਸਿਆਪੇ ਪਾਉਣੀ ਐ।
ਕੋਈ ਸਿਆਪੇ ਨਹੀਂ ਪਾਉਂਦੀ ਭਾਬੀ ਮੈਂ। ਗੱਲ ਤਾਂ ਇਹ ਆ ਵੀ ਮਾਮੇ ਤੋਂ ਸਾਰੇ ਕੰਮ ਕਰਾਉਣੀ ਘਰ ਦੇ, ਮੇਰੇ ਤੋਂ ਨਹੀਂ ਦੇਖ ਕੇ ਜਰਿਆ ਜਾਂਦਾ।
ਹੌਲੀ ਬੋਲ ਕੁੜੀਏ, ਗਵਾਂਢੀ ਐਵੇਂ ਸੁਣਦੇ ਹੋਣਗੇ, ਸੋਚਦੇ ਹੋਣਗੇ ਪਤਾ ਨਹੀਂ।
ਤੇ ਫਿਰ ਗਵਾਂਢੀਆਂ ਨੂੰ ਵੀ ਤਾਂ ਪਤਾ ਲੱਗੇ ਤੁਹਾਡੀਆਂ ਹਰਕਤਾਂ ਦਾ ਵੀ ਇਹੋ ਜਿਹੇ ਆ ਤੁਸੀਂ।
ਬਾਪੂ ਜੀ, ਇਹ ਬੋਲੀ ਕੀ ਜਾਂਦੀ ਐ?
ਉਹ ਚੱਲ ਕੀ ਕਹਾਂ ਹੁਣ, ਬਸ ਭਾਣਜੀ ਹੈ।
ਬਸ ਤੁਸੀਂ ਕੁਛ ਨਾ ਕਹੋ, ਮੈਨੂੰ ਸਾਰਾ ਕੁਛ ਲੱਗ ਗਿਆ ਪਤਾ, ਮੈਂ ਤਾਂ ਜਾਣੀ ਆ।
ਨਾ ਕੀ ਲੱਗ ਗਿਆ ਪਤਾ ਕੁੜੀ ਤੈਨੂੰ? ਇਹੋ ਜਿਹੇ ਦੱਸ ਸੀ ਕਿ ਜੱਗੋ ਤੇਰਵੀਂ ਕਰ ਲਈ ਜਿਹੜੇ ਤੈਨੂੰ ਕਰਤੂਤਾਂ ਲੱਗਣ ਲੱਗ ਗਈਆਂ।
ਮਾਮਾ, ਤੁਹਾਨੂੰ ਤਾਂ ਨਹੀਂ ਸ਼ਰਮ ਆਉਂਦੀ, ਮੈਨੂੰ ਤਾਂ ਹੈਗੀ ਆ।
ਮੈਂ ਤਾਂ ਹੁਣ ਦੱਸ ਵੀ ਨਹੀਂ ਸਕਦੀ।
ਚੱਲ ਜੇ ਅਸੀਂ ਗਲਤ ਆ ਬਈ, ਤੈਨੂੰ ਗਲਤ ਲੱਗਦਾ, ਠੀਕ ਆ, ਤੂੰ ਜਾ ਸਕਦੀ ਆ, ਪਰ ਕਿਸੇ ਕੋਲੇ ਗੱਲ ਨਾ ਕਰੀ ਦੇਖਦੇ ਨੇ, ਕਿਉਂਕਿ ਅਸੀਂ ਸਹੀ ਆ।
ਹੈਗੇ ਹੀ ਹੋ ਫਿਰ, ਹੈਗੇ ਹੀ ਹੋ। ਉਹ ਤਾਂ ਕੋਈ ਨਹੀਂ, ਫੇਰ ਹੀ ਪਤਾ ਲੱਗੂਗਾ ਵੀ ਗੱਲ ਮੈਂ ਕਿਸੇ ਕੋਲੇ ਕਰਦੀ ਆ ਜਾਂ ਨਾ। ਮਾਂ ਨੂੰ ਤਾਂ ਨਾ ਮੈਂ ਜ਼ਰੂਰ ਦੱਸੂਗੀ ਭਾਬੀ ਦੀਆਂ ਹਰਕਤਾਂ ਨਾਲ, ਇਹਨੂੰ ਬਾਹਲਾ ਹੀ ਸੁਣਾਉਂਦੀ ਆ ਉਹ ਵੀ ਬਲਜਿੰਦਰ ਦੀ ਬਹੂ ਵਰਗੀ ਤਾਂ ਕੋਈ ਹੈ ਹੀ ਨਹੀਂ।
ਨਹੀਂ, ਇਹੋ ਜਿਹੀ ਗੱਲ ਕੀ ਕੀਤੀ ਅਸੀਂ?
ਕੱਲ ਕੀ
ਚੱਲ ਸਾਨੂੰ ਮੰਨਦਾ ਮੈਂ ਕੰਮ ਕਰਦਾ, ਸਭ ਕੁਝ ਠੀਕ ਆ, ਚੱਲ ਹਾਂ, ਇਹ 'ਚ ਗਲਤ ਕੀ ਆ?
ਮਾਮਾ ਮੇਰੀ ਗੱਲ ਸੁਣ, ਹੁਣ ਦੂਜੇ ਮਾਮੇ ਦੇ ਵੀ ਨੋਹਾਂ ਤਾਂ ਹੈਗੀਆਂ, ਉਹ ਤਾਂ ਮਾਮੇ ਵਰਗੇ ਕੋਈ ਨਹੀਂ ਨੋਹਾਂ ਨਾਲ ਮੂੰਹ ਨਾਲ ਮੂੰਹ ਜੋੜ ਕੇ ਗੱਲਾਂ ਕਰਦੇ।
ਬਸ ਆਹੀ ਗੱਲ ਦਾ ਮੱਚੇ ਮੈਂ ਹਨਾ। ਅਸਲ ਦੇ ਵਿੱਚ ਗੱਲ ਤੇਰੇ ਨਹੀਂ ਹੈ ਕੁੜੀਏ, ਗੱਲ ਤੁਹਾਡੀ ਸੋਚ ਦੀ ਹੈ। ਸਾਨੂੰ ਐਂ ਲੱਗਦਾ ਹੈ ਵੀ ਬਸ ਜਿਹੜੇ ਘਰ ਦੇ ਵਿੱਚ ਨੂੰਹ ਆ ਗਈ ਵੀ ਸਹੁਰੇ ਮੂਹਰੇ ਘੁੰਡ ਕੱਢੇ, ਸਹੁਰੇ ਮੂਹਰੇ ਬੋਲੇ ਨਾ, ਸਿਰ ਤੇ ਚੁੰਨੀ ਲੈ ਕੇ ਰੱਖੇ, ਹਾਂ ਬਸ ਨਾ ਉਹਨੂੰ ਬੁਲਾਵੇ ਨਾ।
ਸਿਰ ਤੇ ਚੁੰਨੀ ਤਾਂ ਲੈ ਕੇ ਰੱਖਣੀ ਚਾਹੀਦੀ ਹੈ।
ਮੇਰੀ ਗੱਲ ਸੁਣ, ਇਹਦੇ ਵਿਚਾਰੀ ਦੇ ਕੋਈ ਮਾਂ ਪਿਓ ਨਹੀਂ ਹੈਗਾ, ਮੁੰਡਾ ਉਹ ਬਾਹਰ ਹੈਗਾ ਹਨਾ, ਤੇ ਇਸ ਘਰ ਦੇ ਵਿੱਚ ਇਹਦੇ ਵਿਚਾਰੀ ਦਾ ਜੀਅ ਨਹੀਂ ਲੱਗਦਾ ਹੈਗਾ। ਇਹ ਸਾਰਾ ਦਿਨ ਤੜਫਦੀ ਰਹਿੰਦੀ ਆ ਵੀ ਕਾਸ਼ ਸਾਡੇ ਕੋਲ ਜਵਾਕ ਹੋਵੇ, ਕੋਈ ਸਾਡੇ ਕੋਲ ਜਵਾਕ ਹੋਵੇ। ਅਸੀਂ
ਇਹਨੇ ਵੀਰੇ ਨੂੰ ਤਾਂ ਕਦੇ ਯਾਦ ਨਹੀਂ ਕਰਿਆ ਆ। ਮੈਨੂੰ ਤਾਂ 3-4 ਘੰਟੇ ਹੋ ਗਏ ਆਈ ਨੂੰ, ਇਹਨੇ ਲਿਆ ਇੱਕ ਵਾਰੀ ਵੀ ਨਾਮ ਵੀਰੇ ਦਾ ਵੀ? ਹਾਂ,
ਮੇਰੇ ਨਾਲ ਗੱਲ ਹੁੰਦੀ ਹੈ ਨਾ ਮੇਰੇ ਪੁੱਤ ਦੀ, ਮੈਨੂੰ ਪਤਾ ਉਹ ਕਿੰਨਾ ਔਖਾ ਗਾ। ਉਹ ਕਹਿੰਦਾ ਇੱਕ ਵਾਰੀ ਬਾਪੂ ਘਰ ਦੀ ਸੈਟਿੰਗ ਆ ਜਾਂਦੇ ਸਾਰੀ, ਜਦੋਂ ਘਰ-ਬਾਰ ਬਣ ਗਿਆ ਨਾ ਫਿਰ ਅਸੀਂ ਆਪਦੇ ਸੌਖਾ ਸੌਖਾ ਜ਼ਿੰਦਗੀ ਜੀਵਾਂਗੇ।
ਤੁਸੀਂ ਤਾਂ ਕਹਿੰਦੇ ਉਹਨੂੰ ਕੀ ਕਰਨਾ ਇੱਥੇ ਬੁਲਾ ਕੇ, ਉਹਦੀ ਤਾਂ ਲੋੜ ਹੀ ਨਹੀਂ, ਅਸੀਂ ਹੈਗੇ ਆ।
ਲੋੜਾਂ ਲੋੜਾਂ ਕੁਛ ਨਹੀਂ ਹੁੰਦੀਆਂ, ਇਹ ਤਾਂ ਬਸ ਇੱਕ ਮਜਬੂਰੀਆਂ ਹੁੰਦੀਆਂ ਨੇ। ਮੈਨੂੰ ਐਂ ਬਸ ਵੀ ਇਸ ਘਰ ਦੇ ਵਿੱਚ ਮੇਰੀ ਇਹ ਧੀ ਬਣ ਕੇ ਰਹੇ। ਮੈਂ ਕੀ ਗੱਲ, ਜਦੋਂ ਧੀ ਬਿਮਾਰ ਹੁੰਦੀ ਆ ਪਿਓ ਕੰਮ ਨਹੀਂ ਕਰਦੇ? ਪਿਓ ਅੱਗੇ ਪਿੱਛੇ ਕੰਮ ਕਰਦੇ ਫਿਰ ਨਹੀਂ ਸਕਦੇ? ਕੋਈ ਪਰਵਾਹ ਨਹੀਂ ਕਰ ਸਕਦੇ? ਜੇ ਮੈਂ ਉਹਦੀ ਨੂੰਹ ਬੰਨੂਗਾ ਫਿਰ ਤਾਂ ਹੋਇਆ, ਪਰ ਮੈਂ ਨਹੀਂ ਇਹ ਕੰਮ ਕਰ ਸਕਦਾ, ਮੈਂ ਤਾਂ ਆਪਦੀ ਧੀ ਮੰਨਦਾ ਇਹਨੂੰ। ਤੂੰ ਦੱਸ ਮੈਨੂੰ ਹੁਣ ਵੀ ਕੀ ਗੱਲ, ਕੰਮ ਕਰਨਾ ਪਾਪ ਆ? ਹੁਣ ਜਦੋਂ ਤੂੰ ਬਿਮਾਰ ਹੁੰਨੀ ਆ, ਤੇਰਾ ਡੈਡੀ ਕਿਹੜਾ ਕਰਦਾ ਨਹੀਂ ਹੋਣਾ ਕੰਮ?
ਫਿਰ ਉਹ ਤਾਂ ਮੇਰਾ ਡੈਡੀ ਆ।
ਫੇਰ ਇਹਦਾ ਮੈਂ ਵੀ ਪਿਓ ਆ।
ਤੇ ਇਹ ਕਿਉਂ ਇਹ ਮੇਰੇ ਡੈਡੀ ਨਹੀਂ ਹੈ? ਮੈਂ ਤਾਂ ਕਦੀ ਫਰਕ ਹੀ ਨਹੀਂ ਸਮਝਿਆ, ਮੈਂ ਤਾਂ ਕਦੀ ਇਹ ਚੀਜ਼ ਸੋਚੀ ਨਹੀਂ ਵੀ ਇਹ ਮੇਰੇ ਸਹੁਰਾ ਨੇ। ਮੈਂ ਤਾਂ ਕੀ ਨਹੀਂ, ਮੇਰੇ ਤਾਂ ਬਾਪ ਨਾਲੋਂ ਵੀ ਵੱਧ ਕੇ ਨੇ ਇਹ।
ਜੇ ਹੁਣ ਮੈਂ ਨਹੀਂ ਇਹਨੂੰ ਬਾਜ਼ਾਰ ਲੈ ਕੇ ਜਾਊਂ, ਮੈਂ ਨਹੀਂ ਅੱਗੇ ਪਿੱਛੇ ਕੰਮ ਕਰੂੰ, ਕੋਈ ਹੋਰ ਬੰਦਾ ਆਊ ਸਾਡੇ ਘਰੇ, ਤੀਜੇ ਥਾਂ ਕੋਈ ਦਿਓਰ ਆਊ, ਜੇਠ ਆਊ, ਉਹਦੀਆਂ ਗੱਲਾਂ ਬਾਹਲੀਆਂ ਬਣਦੀਆਂ ਨੇ। ਇਹਦੇ ਨਾਲੋਂ ਚੰਗਾ ਤਾਂ ਭਾਈ ਸਾਡੀ ਘਰ ਦੀ ਗੱਲ ਘਰੇ ਆ। ਮੈਂ ਤਾਂ ਮੁੰਡਾ ਖੁਸ਼ ਚਾਹੀਦਾ, ਦੂਜੇ ਬੰਦੇ ਦਾ ਮੈਂ ਠੇਕਾ ਨਹੀਂ ਲਿਆ। ਬਾਕੀ ਕੁੜੀਏ ਤੇਰੀ ਸੋਚ ਆ, ਹੁਣ ਤੂੰ ਦੱਸ ਦੇ ਇੱਥੇ ਕੌਣ ਗਲਤ ਆ ਕੌਣ ਸਹੀ ਆ।
ਬਾਪੂ ਜੀ, ਮੈਨੂੰ ਨਹੀਂ ਸੀ ਪਤਾ ਵੀ ਇਹਦੀ ਇੰਨੀ ਘਟੀਆ ਸੋਚ ਆ। ਇਹ ਤਾਂ ਪੜ੍ਹੀ ਲਿਖੀ ਆ, ਅੱਜ ਕੱਲ ਦੀ ਕੁੜੀ ਆ, ਜੇ ਵੀ ਇੰਨਾ ਘਟੀਆ ਸੋਚਦੀ ਆ ਤਾਂ।
ਭਾਬੀ ਸੌਰੀ, ਮੈਨੂੰ ਤਾਂ ਬਸ ਪਤਾ ਨਹੀਂ ਕੀ ਹੋ ਗਿਆ, ਜਿਹੜਾ ਕੁਝ ਦੇਖਦੀ ਸੀ ਮਤਲਬ ਗਲਤ ਹੀ ਨਿਕਲਦਾ ਸੀ।
ਪਰ ਵੀਰਪਾਲ, ਮੈਂ ਇੱਕ ਗੱਲ ਕਹਾਂ, ਕਦੀ ਵੀ ਕਿਸੇ ਨੂੰ ਬੋਲਣ ਤੋਂ ਪਹਿਲਾਂ ਨਾ ਇਹ ਦੇਖ ਲਓ ਵੀ ਉਹਦੇ ਅੰਦਰ ਦਾ ਰਿਸ਼ਤਾ ਕੀ ਹੈ। ਪਰ ਸਾਡੇ ਵਿੱਚ ਨਾ ਮੰਨ ਲਾ ਵੀ ਉਹ ਇੱਕ ਸਕੇ ਬਾਪ ਵਾਲਾ ਨਹੀਂ ਹੈ, ਮੇਰੇ ਤਾਂ ਸਕੇ ਬਾਪ ਨਾਲੋਂ ਵੀ ਵੱਧ ਕੇ ਨੇ।
ਜੇ ਇਹਦਾ ਮਾਂ ਪਿਓ ਹੁੰਦਾ ਨਾ, ਸ਼ਾਇਦ ਤੂੰ ਫਿਰ ਵੀ ਕਹਿ ਦਿੰਦੀ ਵੀ ਇਹਦਾ ਮਾਂ ਪਿਓ ਹੈਗਾ, ਇਹਨੂੰ ਕੀ ਲੋੜ ਹੈ ਇਹਦੇ ਨਾਲ ਵਰਤਣ ਦੀ।
ਚਲੋ
ਪਰ ਜਦੋਂ ਇਹਨੇ ਮੈਨੂੰ ਰੋਕ ਕੇ ਸਾਰੀ ਗੱਲ ਦੱਸੀ ਵੀ ਅੱਜ ਤੱਕ ਮੈਨੂੰ ਵੀ ਮੇਰੇ ਮਾਮਿਆਂ ਨੇ ਪਾਲਿਆ ਗਾ, ਮੇਰਾ ਮਸਾਂ ਵਿਆਹ ਕੀਤਾ ਗਾ, ਉਹਨੂੰ ਕਿਹਾ ਕੋਈ ਚੱਕਰ ਨਹੀਂ ਵੀ ਮੈਂ ਹੋਰਾਂ ਪਿਓਾਂ ਵਰਗਾ ਨਹੀਂ ਹੈਗਾ ਵੀ ਇੱਥੇ ਸਾਰੀ ਉਮਰ ਬਸ ਸਹੁਰੇ ਵਾਲੀ ਝੇਪ ਰੱਖੂੰਗਾ। ਮੈਂ ਕਿਹਾ ਤੈਨੂੰ ਕੰਮ ਕਰਨ ਦੀ ਲੋੜ ਨਹੀਂ, ਮੈਨੂੰ ਐਂ ਵੀ ਇਸ ਘਰ ਦੇ ਵਿੱਚ ਇਹ ਖੁਸ਼ ਰਵੇ, ਇਹਨੂੰ ਐਂ ਨਾ ਮਹਿਸੂਸ ਹੋਵੇ ਵੀ ਇੱਥੇ ਸ਼ਾਇਦ ਕੋਈ ਹੈ ਨਹੀਂ ਮੇਰੇ ਨਾਲ ਕੰਮ ਕਰਾਉਣਾ।
ਚਲੋ ਕੋਈ ਨਹੀਂ ਮਾਮਾ, ਸੌਰੀ, ਮੈਨੂੰ ਮਾਫ ਕਰ ਦਿਓ, ਮੈਨੂੰ ਨਹੀਂ ਪਤਾ ਸੀ, ਮੈਨੂੰ ਤਾਂ ਬਸ
ਚੱਲ ਤੂੰ ਨਿਆਣੀ ਆ, ਇਹ 'ਚ ਸੌਰੀ ਕਹਿਣ ਵਾਲੀ ਕੀ ਗੱਲ ਆ।
ਨਾਲੇ ਮੈਂ ਕਿਸੇ ਨੂੰ ਕੁਛ ਨਹੀਂ ਦੱਸਦੀ ਭਾਬੀ, ਸੌਰੀ, ਚੰਗਾ ਮਾਫ ਕਰ ਦੇ ਮੈਨੂੰ।
ਵੀਰਪਾਲ, ਚਾਹੇ ਦੱਸ ਵੀ ਦਈ, ਮੈਨੂੰ ਕੋਈ ਫਰਕ ਨਹੀਂ ਪੈਂਦਾ, ਕਿਉਂਕਿ ਮੇਰਾ ਰਿਸ਼ਤਾ ਬਹੁਤ ਜ਼ਿਆਦਾ ਪਵਿੱਤਰ ਹੈ।
ਨਾਲੇ ਭੈਣ ਮੇਰੀ ਨਾ ਮੈਨੂੰ ਚੰਗੀ ਤਰ੍ਹਾਂ ਜਾਣਦੀ ਆ, ਜੇ ਤੂੰ ਕੋਈ ਗੱਲ ਕਰੇਂਗੀ ਵੀ ਉਹ ਤੈਨੂੰ ਕਹੂਗੀ ਵੀ ਇਹੋ ਜਿਹੀਆਂ ਗੱਲਾਂ ਨਹੀਂ ਕਰੀਦੀਆਂ ਹੁੰਦੀਆਂ, ਉਹ ਇਹੋ ਜਿਹਾ ਬੰਦਾ ਨਹੀਂ ਹੈਗਾ।
ਠੀਕ ਹੈ?
ਚਲੋ ਕੋਈ ਨਹੀਂ।
ਕਈ ਵਾਰ ਦੇਖਿਆ ਨਾ ਅੱਖਾਂ ਦੇਖਿਆ ਜਮਾਂ ਗਲਤ ਹੋ ਜਾਂਦਾ। ਚੱਲ ਤੂੰ ਨਿਆਣੀ ਹੈ, ਤੈਨੂੰ ਹਜੇ ਨਹੀਂ ਪਤਾ, ਅੱਗੇ ਤੋਂ ਸਮਝ ਆ ਗਈ, ਠੀਕ ਆ? ਸਮੇਂ ਦੇ ਹਿਸਾਬ ਨਾਲ ਬੰਦੇ ਨੂੰ ਬਦਲਣਾ ਚਾਹੀਦਾ, ਉਹੀ ਰੀਤੀ ਰਿਵਾਜ 'ਚ ਰਹਿਣ ਦਾ ਕੋਈ ਫਾਇਦਾ ਨਹੀਂ ਹੈਗਾ।
ਠੀਕ ਆ, ਮੈਂ ਕਿਤੇ ਨਹੀਂ ਜਾਂਦੀ, ਵਿਆਹ ਦੇਖ ਕੇ ਜਾਊਂ।
ਚੱਲ ਹੁਣ ਐਂ ਕਰ, ਹੁਣ ਤੂੰ ਬਾਜ਼ਾਰ ਵੀ ਸਾਡੇ ਨਾਲ ਬਾਗੀ ਚੱਲ ਭਾਵੇਂ, ਆ ਜਾ, ਔਖੇ ਸੌਖੇ ਲਈ ਚੱਲਾਂਗੇ, ਨਾਲੇ ਤੇਰਾ ਮੂੰਹ ਠੀਕ ਹੋ ਜਾਊ।
ਚੱਲ ਠੀਕ ਆ।
ਆ ਜਾ, ਚੱਲ ਜਿੰਦਾ ਲਾ ਜਾਂਗੇ। ਆ ਜਾ ਭਾਈ, ਚੱਲ।
ਆਜੋ ਬਾਪੂ।